ਦੇ ਦੇ ਵੀਰੇ, ਐ ਮੰਨ ਕੇ ਚੱਲੋ ਦੋ ਘੰਟਿਆਂ ਦੇ ਵਿੱਚ ਜਿਵੇਂ ਦੀਵਾਲੀ ਵਾਲੇ ਦਿਨ ਨਾ ਪਟਾਕੇ ਨਹੀਂ ਵਿਕਦੇ ਹੁੰਦੇ ਸ਼ਾਮ ਜੇ ਨੂੰ, ਆਪਣੇ ਮੁਰਗਾ ਪਟਾਕੇ ਵਾਲਾ ਮੈਨੂੰ ਦੇ ਦੇ ਪੰਜ ਪੈਟਕ ਹੋਗਾ, ਸੱਤ ਪੈਟਕ ਮੈਨੂੰ ਦੇ ਦੇ।
ਚਾ ਪੰਜ ਵਜੇ ਲੱਗ ਗਿਆ। ਜੀ।
ਐ ਵੀਰੇ ਮੁਰਗਾ ਪਟਾਕਿਆਂ ਨੂੰ ਵਿਕਦੀਆਂ ਨੇ।
ਜੋ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon ਡੈਰੀ ਫਾਰਮ ਬਰਨਾਲਾ ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਚਵੰਜਾ ਗਾਵਾਂ ਦੀ ਇਨਫੋਰਮੇਸ਼ਨ ਲੈ ਕੇ ਦੇਵਾਂਗੇ। ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ ਗਾ, ਕਿਹੜੀ ਤਰੀਕ ਨੂੰ ਵੇਚਣੀ ਆ, ਕਿੱਥੇ ਖੜੀਆਂ ਨਾਗ ਦੇਖੋ। ਕਹਿਣ ਦਾ ਭਾਵ ਤੁਹਾਨੂੰ ਆਪਾਂ ਕਨਫਿਊਜ਼ ਕਰ ਦੇਣਾ, ਜਿਵੇਂ ਭਾਈ ਕਹਿੰਦੇ ਵੀ ਮੈਰਿਜ ਪੈਲਸ ਤੋਂ ਚੱਲੇ ਚੱਲੇ ਆ ਵੀ ਉੱਥੇ ਕੀ ਖਾਈਏ ਤੇ ਕੀ ਛੱਡੀਏ, ਪੰਦਰਾਂ ਆਈਟਮਾਂ ਤਾਂ ਇਕੱਲੇ ਮਿੱਠੇ ਦੀਆਂ ਹੀ ਸੀ। ਸੋ ਅੱਜ ਉਹੀ ਗੱਲ ਆ ਗਈ, ਬਾਰਾਂ ਤਾਂ ਕੱਲੀਆਂ ਜਰਸੀ ਗਾਵਾਂ ਬਾਈ ਜੀ ਤੁਹਾਨੂੰ ਮਿਲਣਗੀਆਂ ਤੇ ਵਿੱਚ ਐਰ ਸ਼ਹਿਰ ਦੇ ਨਗ ਵੀ ਖੜੇ ਆ, ਐਚ ਐਫ ਦੇ ਤਾਂ ਜਿੰਨੀਆਂ ਗੱਲਾਂ ਕਰ ਲਈ ਉਨੀਆਂ ਥੋੜੀਆਂ। ਗਾਵਾਂ ਕਾਹਦੀਆਂ, ਬੁੱਲ ਬੋਲ ਦੇ ਬੱਚੇ, ਪਚਵੰਜਾ ਗਾਵਾਂ ਜਿਹੜੀਆਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ। ਲਗਭਗ ਸੱਤ ਅੱਠ ਸੌ ਗਾਂ ਦੇ ਵਿੱਚੋਂ ਸਾਂਟੀ ਵੱਜੀ ਵੀ ਆ। ਜਿਵੇਂ ਸਦੀਕ ਨੇ ਕਿਹਾ ਸੀ ਗੱਗੂ ਗੱਲ ਨੂੰ, ਭਾਵੇਂ ਸਾਡੇ ਕੋਲ ਦੋ ਚਾਰ ਕਿੱਲੇ ਘੱਟ ਨੇ, ਕਹਿੰਦਾ ਦੋ ਚਾਰ ਨਹੀਂ ਮਿੱਠਿਆ, ਦੋ ਚਾਰ ਸੌ, ਦੋ ਚਾਰ ਸੌ ਗਾਂ ਇੱਥੇ ਇੱਕ ਮਹੀਨੇ ਦੀ ਵਿਕਦੀ ਆ। ਵੱਡੇ ਲੈਵਲ ਦਾ ਵੀਰ ਦਾ ਕੰਮ ਆ। ਟਰਾਂਸਪੋਰਟ ਦੀ ਸੁਵਿਧਾ ਸਾਰੀ ਮਿਲੂਗੀ ਤੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਮਿਲੂਗੀ। ਤਿੰਨ ਤਰੀਕ ਨੂੰ ਇੱਥੇ ਵੀਰਾਂ ਕੋਲ ਤੁਸੀਂ ਵਿਜ਼ਿਟ ਕਰਨਾ, ਤੁਹਾਡੇ ਮਨ ਦੀ ਚੁਆਇਸ ਆ, ਦੰਦੋਂ ਖੀਰੀ ਗਾਂ ਲੈਣੀ ਆ, ਦੋਂਦੀ ਵੱਛੀ ਲੈਣੀ ਆ। ਕਹਿਣ ਦਾ ਭਾਵ ਤੁਹਾਡੇ ਮਨ ਦੇ ਵਿੱਚ ਸੁਪਨਾ ਆਉਂਦਾ ਸਾਨੂੰ ਇਦਾਂ ਦੀ ਗਾਂ ਚਾਹੀਦੀ, ਵੀਰ ਨੂੰ ਕਾਪੀ ਤੇ ਫੋਟੋ ਬਣਾ ਕੇ ਦੇ ਦਿਓ, ਉੱਦਾਂ ਦੀ ਤੁਹਾਨੂੰ ਗਾਂ ਮਿਲੂਗੀ। ਜ਼ਿਲ੍ਹਾ ਬਰਨਾਲਾ, ਪਿੰਡ ਛੀਨੀਵਾਲ ਕਲਾਂ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਵੀਰ ਰਮਨਪ੍ਰੀਤ ਦੇ ਘਰੋਂ ਆਪਾਂ ਵੀਡੀਓ ਕਵਰ ਕਰਦੇ ਆ। ਕੱਲੇ ਕੱਲੇ ਨਾਗ ਬਾਰੇ ਡਿਟੇਲ ਆਪਾਂ ਲੈ ਕੇ ਦੇਵਾਂਗੇ। ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਚੰਗੀ ਲੱਗੀ ਆਪਣੀ ਸ਼ੇਅਰ ਜ਼ਰੂਰ ਕਰ ਦਿਓ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਸਰ।
ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਅਹ ਵੀਰੇ ਆਪਣਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਛੀਨੀਵਾਲ ਕਲਾਂ ਹੈਗਾ, ਵੱਡਾ ਛੀਨੀਵਾਲ ਜਿਹੜਾ ਫਾਰਮ ਆ, ਛੀਨੀਵਾਲ ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ।
ਜੀ।
ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਹੈਗਾ। ਕਨੈਕਟ ਨੰਬਰ ਵੀਰ ਨੋਟ ਕਰ ਲੈਣਾ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਵੀਰੇ ਚੌਂਤੀ। ਜਿਹੜਾ ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਆਪਾਂ ਨੂੰ WhatsApp ਤੇ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਲੋਕੇਸ਼ਨ ਆਪਣੀ ਉਹ ਵੀਰ ਨੂੰ ਆਟੋਮੈਟਿਕ ਚਲੀ ਜਾਊਗੀ।
ਜੀ। ਜੀ।
ਉਹ ਟੱਚ ਕਰੇ ਤੋਂ ਖੁੱਲ ਜਾਊ, ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ।
ਜੀ। ਜ਼ਿਲ੍ਹਾ ਬਰਨਾਲਾ, ਛੀਨੀਵਾਲ ਵੱਡਾ ਆਪਣਾ ਪਿੰਡ ਆ ਗਿਆ।
ਜੀ।
ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਰਮਣੇ, ਕਿੰਨੀਆਂ ਗਾਵਾਂ ਆਪਣੇ ਘਰੇ ਤਿੰਨ ਤਰੀਕ ਨੂੰ ਵਿਕਰੀ ਵਾਲੇ ਹਾਜ਼ਰ ਹੋਣ?
ਗਾਵਾਂ ਤਾਂ ਬਹੁਤ ਜ਼ਿਆਦਾ ਨੇ, ਗਾਵਾਂ ਤਾਂ ਐ ਮੰਨੋ ਵੀ ਪੈਂਹਠ ਨਗਾਂ ਤੋਂ ਵੀ ਬਾਹਰ ਖੜੀਆਂ ਨੇ।
ਜੀ।
ਪਰ ਗਰਾਊਂਡ ਦੇ ਵਿੱਚ ਵੀਰੇ ਪਚਵੰਜਾ ਨਗ ਲਾਵਾਂਗੇ, ਬੋਲੇ ਪੰਤਾਲੀ ਸੀ ਐਦੂੰ ਪਹਿਲੀ ਵੀਡੀਓ 'ਚ, ਪਰ ਪਚਵੰਜਾ ਨਗ ਵੀਰੇ ਪੂਰੇ ਲਾਵਾਂਗੇ।
ਜੀ।
ਮਗਰੋਂ ਪਿੱਛੋਂ ਆਉਣ ਦੀ ਵੀਰ ਕੋਸ਼ਿਸ਼ ਕੋਈ ਨਾ ਕਰੇ। ਜਿਹੜਾ ਲਾਟ ਵਿੱਚ ਉਹ ਤਰੀਕ ਨੋਟ ਕਰ ਲਓ, ਤਿੰਨ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਵੀਰੇ ਬੁੱਧਵਾਰ ਬਣਦਾਗਾ।
ਜੀ।
ਤਿੰਨ ਤਰੀਕ ਨੂੰ ਬੁੱਧਵਾਰ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਵੀਰੇ ਆਪਾਂ ਅੱਠ ਵਜੇ ਸੌਦੇ ਚਾਲੂ ਕਰ ਦਿਆਂਗੇ, ਦੁਪਹਿਰ ਦੇ ਬਾਰਾਂ ਵਜੇ ਤੱਕ ਚੱਲਣਗੇ। ਜਿਹੜੇ ਵੀਰਾਂ ਨੇ ਦੂਰੋਂ ਆਉਣਾ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਮਗਰੋਂ ਪਿੱਛੋਂ ਆਉਣ ਦੀ ਕੋਈ ਵੀ ਵੀਰ ਕੋਸ਼ਿਸ਼ ਨਾ ਕਰੇ। ਆਇਓ ਵੀਰੇ ਲਾਟ ਤੇ ਤਿੰਨ ਤਰੀਕ ਨੂੰ ਆਉਣਾ ਵੀਰੇ ਸਵੇਰ ਸਾਜਰੇ ਅੱਠ ਤੋਂ ਸਾਢੇ ਅੱਠ ਵਜੇ ਦੇ ਵਿੱਚ। ਤੁਸੀਂ ਫਿਰ ਜਿਹੇ ਜਿਹਾ ਮਰਜ਼ੀ ਮਨ ਚਾਹਿਆ ਵੀਰੇ ਨਗ ਲਿਜਾ ਸਕਦੇ ਹੋ। ਬਾਕੀ ਆਜੋ ਬਣਾ ਕੇ ਗਾਈਆਂ ਦਿਖਾਈ ਚੱਲੀਏ।
ਜੀ।
ਬਾਕੀ ਵੀਰੇ ਆਪਦੀ ਮਾਰਕੀਟ ਇੱਕ ਦਿਨ ਪਹਿਲਾਂ ਲਾਜ਼ਮੀ ਘੁੰਮ ਕੇ ਆਉਣੀ ਆ।
ਜੀ।
ਤੁਹਾਡੀ ਬਾਹਰੋਂ ਮਾਰਕੀਟ ਘੁੰਮੀ ਹੋਊਗੀ। ਜਦੋਂ ਤੁਸੀਂ ਵੀਰੇ ਗਊਆਂ ਦੇਖੋਗੇ, ਫਾਰਮ ਤੇ ਐਂਟਰ ਹੋਵੋਗੇ, ਤਾਂ ਤੁਸੀਂ ਵੀਰੇ ਗਊਆਂ ਨੂੰ ਚੁੰਮਕ ਵਾਂਗੂ ਚਿੰਬੜੋਗੇ, ਜਿਵੇਂ ਲੋਹੇ ਨੂੰ ਚੁੰਮਕ ਚਿੰਬੜਦਾ।
ਜੀ।
ਕਿਉਂ
ਅੱਛਾ, ਕਹਿਣ ਦਾ ਭਾਵ ਪਚਵੰਜਾ, ਸਤਵੰਜਾ, ਪੈਂਹਠ ਜਿਹੜੀਆਂ ਗਾਵਾਂ ਗਈਆਂ, ਕੱਲੀ ਕੱਲੀ ਗਾਂ ਤੇ ਆਪਣਾ ਟਾਈਮ ਦੇ ਕੇ ਫੇਰ ਖਰੀਦੀਆਂ ਹੋਈਆਂ।
ਜੀ ਵੀਰੇ, ਜਿਵੇਂ ਉਹ ਕਈ ਗਾਣੇ ਚੱਲਦੇ ਆ, ਮੁੰਡਾ ਕਹਿੰਦੇ ਹੁੰਦੇ ਆ ਕਿ ਉਹ ਡਾਕਟਰ ਬਹਿਮਾ ਦਾ ਕੋਈ ਕਾਸੇ। ਆਪਾਂ ਬਾਈ ਜੀ ਡਾਕਟਰ ਤਾਂ ਚਲੋ ਦੁਨੀਆ ਹੀ ਹੈਗੀ, ਆਪਾਂ ਵੀਰੇ ਇਹਨਾਂ ਦੇ ਜਿਹੜੇ ਅੰਗ ਨੇ, ਬਰੀਕੀ ਆ, ਕੁਆਲਿਟੀ, ਆਪਾਂ ਉਹ ਚੀਜ਼ ਦੇ ਅਸੀਂ ਤਾਂ ਇੱਕ ਸਿੱਖਦੇ ਆਂਗੇ।
ਜੀ। ਅੱਛਾ। ਅੱਛਾ। ਜੀ।
ਪਰ ਮੇਰੇ ਨਾਲ ਪੰਜ ਚਾਰ ਉਹ ਇਹੋ ਜਿਹੇ ਜੌਹਰੀ ਹੁੰਦੇ ਆ, ਉਹ ਗਊ ਦੇ ਚਾਰ ਸਪੇਰੇ ਘੁੰਮ ਕੇ ਵੀਰੇ ਗਊ ਨੂੰ ਸਕੈਨ ਕਰ ਦਿੰਦੇ ਆ, ਇਹ ਕਿੰਨਾ ਦੁੱਧ ਦੇਊਗੀ, ਕਹਿਮਾ ਸੂਆ।
ਜੀ। ਜੀ।
ਅਸੀਂ ਮੂਹਰਲੀ ਵੀਰ ਦੀ ਨਹੀਂ ਸੁਣਨੀ, ਅਸੀਂ ਆਪ ਦੀ ਦੇਖਣੀ ਆ, ਸਾਡੀ ਅੱਖ ਕੀ ਕਹਿੰਦੀ ਆ।
ਜੀ। ਸੋ ਕਹਿਣ ਨੂੰ ਹਰ ਇੱਕ ਕਹਿੰਦਾ ਮੇਰੀ ਵੀਹ ਕਿਲੋ, ਪੱਚੀ ਕਿਲੋ, ਆਪਾਂ ਚੀਜ਼ ਦੇਖਣੀ ਆ।
ਨਹੀਂ ਸੁਣਨਾ ਵੀਰੇ, ਨਹੀਂ ਸੁਣਨਾ। ਅਸੀਂ ਉਹ ਗਊ ਨੂੰ ਜਦੋਂ ਚਾਰ ਸਪੇਰੇ ਘੁੰਮ ਕੇ ਵੀਰੇ ਸਕੈਨ ਕਰ ਦੇਣੇ ਆ ਵੀ ਇਹ ਕਿੰਨਾ ਦੁੱਧ ਦੇਊਗੀ, ਵੀ ਇਹ ਕੈ ਮਿੰਟਾਂ ਦੇ ਵਿੱਚ ਵਿਕੂਗੀ, ਘੰਟਿਆਂ ਦਾ ਨਹੀਂ ਸੋਚਣਾ।
ਜੀ। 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 ਜੀ।
ਇਹ ਨਹੀਂ ਵਪਾਰੀਆਂ ਵਾਲਾ ਵੀ ਯਾਰ ਫਲਾਨੀ ਪੰਦਰਾਂ ਦਿਨ ਹੋ ਗਏ ਖੜੀ ਨੂੰ।
ਜੀ।
ਵੀਰੇ ਮਿੰਟਾਂ ਦੇ ਵਿੱਚ ਖੜੀ ਸੋਚਣੀ ਆ, ਮਿੰਟਾਂ 'ਚ ਉਹ ਵਿਕੂਗੀ ਜਿਹੜੀ ਆਪਣੀ ਖੁਦ ਜਾ ਕੇ ਖਰੀਦੀ ਹੋਊ, ਟੌਪ ਦਾ ਨਗ ਖਰੀਦਿਆ ਹੋਊ ਤੇ ਰੇਟ ਦੇ ਵਿੱਚ ਰੇਤ ਰੇਤ ਕੇ ਘਸਾਈ ਕਰਕੇ ਖਰੀਦੀ।
ਜੀ।
ਇਹ ਸਰ
ਕਹਿਣ ਕਹਿਣ ਦਾ ਭਾਵ ਗਾਵਾਂ ਮਿਹਨਤ ਨਾਲ, ਧਿਆਨ ਨਾਲ ਤੇ ਪਰਮਾਤਮਾ ਦੀ ਕਿਰਪਾ ਵੀ ਸੋਚ ਸਮਝ ਕੇ ਖਰੀਦੀਆਂ ਵੀਆਂ।
ਬਸ
ਜਿਹੜੇ ਬੰਦੇ ਨੇ ਗਾਵਾਂ ਖਰੀਦਣੀਆਂ, ਉਹ ਆਪਣੀ ਨਿਰਖ ਪਰਖ ਤੇ ਆਪ ਦਾ ਸੂਝਵਾਨ ਬੰਦਾ ਭਾਵੇਂ ਨਾ ਲੈ ਕੇ ਬਾਪੇ ਕਹਿੰਦੇ ਆਪਣੇ ਤੇ ਨਾ ਤੀਜੋ।
ਬੂਟੇ ਲਈ ਮਾੜਾ ਜਿਹਾ ਵੀਰੇ ਪੂਰਾ ਤਜਰਬੇ ਕਰ ਲਿਓ, ਪਰ ਮਾੜੀ ਕੋਈ ਨਹੀਂ ਖਰੀਦੀ, ਜ਼ਿਆਦਾ ਸੁੱਚੀਆਂ ਖਰੀਦਿਆ ਵੀਰੇ।
ਜੀ।
ਰੇਟ ਦੇ ਵਿੱਚ ਬਜਟ ਇਹੋ ਜਿਹਾ ਵੀਰੇ ਰੱਖਦੇ ਆ, ਜਿਹੜਾ ਵੀਰ ਆਵੇ ਵੀ ਮੈਂ ਦੇਖਣ ਆਇਆ, ਹਜੇ ਪੰਜ ਦਿਨ ਨੂੰ ਖਰੀਦਣੀ ਆ, ਉਹ ਬਾਈ ਪਿੰਡੋਂ ਪੈਸੇ ਮੰਗਾਉਂਦਾ ਵੀਰ, ਖਾਤੇ 'ਚ ਪਵਾਉਂਦਾ ਮਜਬੂਰ।
ਜੀ। ਜੀ। ਲੈਣ ਨੂੰ ਮਜਬੂਰ ਹੋ ਜਾਂਦਾ।
ਵੀਰੇ ਅਸੀਂ ਨਹੀਂ ਕਰਨਾ, ਇਹ ਪਰੀਆਂ ਮਜਬੂਰ ਕਰਦੀਆਂ ਨੇ, ਰੇਟ ਮਜਬੂਰ ਕਰਦੇ ਆ।
ਹੁਣ ਜਿਵੇਂ ਦੰਦੋ ਦੰਦੋ ਖੀਰੀ ਐਰ ਸਰ ਬੱਛੀ, ਇਹੋ ਜਿਹਾ ਨਗੀਨਾ ਆਪਣਾ ਸਾਹਮਣੇ ਲਾਤਾ, ਵਿੱਚ ਵੀਰ ਸੋਚਦਾ ਵੀ ਖੀਰੀ ਹਲੇ ਟੀਕਾ ਭਰਾਵਾਂਗੇ ਤੇ ਦਵਾਈ ਰਖਾਓ, ਪਾਊਡਰ ਕਿਹੜਾ ਪਾਈਏ।
ਹਾਂ ਵੀਰੇ, ਜਿਹੜੀ ਉਹ ਤਾਂ ਐਰ ਸਰ ਤਾਂ ਵੀਰੇ ਖੀਰੀ ਆ ਦੰਦੋਂ, ਪੰਦਰਾਂ ਦਿਨ ਦੀ ਕੱਚੀ ਆ, ਪਹਿਲਾ ਸੂਆ ਲੈ ਜਾ ਦੱਸੇ ਲਿਜਾਈ ਕਰਾਂ ਵੀਰੇ।
ਜੀ। ਜੀ। ਜੀ।
ਦੁੱਧ ਪਲੂਣ ਤੀਹ ਦੇਊ, ਇਹ ਪਲੂਣ ਤੀਹ ਦੇਊਗੀ, ਬਹੁਤ ਟੋਪਰਾ ਪਰ ਕੱਚੀ ਆ।
ਅੱਛਾ।
ਲੈ ਜਾਈ ਬੂਟੇ, ਇਹ ਬੱਸੀ ਥੱਲੇ ਵੀਰੇ ਦੁੱਧ ਹੋਊਗਾ ਪੈਂਤੀ ਤੋਂ ਪਲੱਸ।
ਹੁਣ
ਚੌਥਾ ਦਿਨ ਸੂਈ ਨੂੰ ਬੌਲਿਓ ਚੱਲੀ ਆ ਵੀਰੇ।
ਜੀ।
ਦੁੱਧ ਬਾਈ ਜੀ ਜਿਹੜਾ ਦਾ ਪਿਛਲੇ ਸੂਏ ਦਾ ਹੈਗਾਗਾ ਅੜਤਾਲੀ ਛੇ ਸੌ ਸੱਠ ਸੀਗਾ, ਛੇ ਸੌ ਸੱਠ ਵੀਰੇ।
ਅੜਤਾਲੀ ਛੇ ਸੌ ਸੱਠ।
ਸਾਰਾ ਬਾਇਓਡਾਟਾ ਲੈ ਕੇ ਪਰਸੋਂ ਨੂੰ ਵੀ ਵੀਰੇ ਚਾਲੀ ਤੋਂ ਪਾਰ ਕਰ ਦਿਆਂਗੇ।
ਜੀ
ਕੋਈ ਵੀਰ ਆ ਉਹਦਾ ਕੰਡਾ ਨਾਲ ਲੈ ਕੇ ਆਵੇ, ਚਾਹੇ ਸਾਡੇ ਕੰਡੇ ਤੇ ਨਾ ਮਿਣੇ, ਦੋ ਟਾਈਮ ਨਹੀਂ ਦੋ ਦਿਨ ਵੀਰੇ ਤੋੜ ਕੇ ਲੈ ਕੇ ਜਾਵੇ।
ਜੀ ਜੀ। ਅੱਛਾ, ਅੱਗੇ ਜਰਸੀ ਦਾ ਨਗੀਨਾ, ਜਰਸੀਆਂ ਕਿੰਨੀਆਂ ਹੋਣਗੀਆਂ?
ਵੀਰੇ ਜਰਸੀਆਂ ਦੇ ਟੋਟਲ ਤਾਂ ਚੌਦਾਂ ਨਾਗ ਆ, ਜਿਹੜੇ ਟੌਪਰ ਬੱਚੇ ਇਸ ਤਰ੍ਹਾਂ ਦੇ ਵੀਰੇ ਛੇ ਨੇ ਟੌਪਰ ਬੱਚੇ, ਕਿਉਂਕਿ ਜਿਹੜਾ ਇਹ ਬੱਚਾ ਹੈਗਾ ਕੋਈ ਭਕਾਈ ਨਹੀਂ ਮਾਰਨੀ, ਅਠਾਈ ਦੇਊ ਤੀਹ ਦੇਊਗੀ, ਦੁੱਧ ਵੀਰੇ ਇਹ ਪੱਚੀ ਕਿਲੋ ਕਰੂ, ਕਿਉਂਕਿ ਇਹਦੀ ਬਰੀਕੀ ਬਹੁਤ ਆ ਵੀਰੇ, ਕੱਚੀ ਆ ਹਜੇ ਹਫਤੇ ਦੀ ਰੋਗੀ
ਜੀ ਜੀ ਜੀ, ਜੈ ਗੱਲ। ਸੋ ਵੀਰ ਕਹਿੰਦਾ ਰਸੀਨੀ ਵਾਲਾ ਚਾਲੀ ਪੰਜਾਹ ਵੇਚ ਗਿਆ, ਤੇ ਕਹਿਣ ਦਾ ਭਾਵ ਜਦੋਂ ਆਪਾਂ ਤੀਹ ਕਿਲੋ ਵਾਲੀ ਪੱਚੀ ਕਿਲੋ ਕਹਿ ਕੇ ਦੇਵਾਂਗੇ ਫੇਰ ਹੀ ਗਾਹਕ ਦੁਬਾਰੇ ਆਉਂਦਾ ਹੈਗਾ। ਤੇ ਗਾਹਕ ਕਹਿੰਦੇ ਹੁੰਦੇ ਸਾਂਭਣ ਦਾ, ਉਹ ਗੱਲ ਆ ਵੀ ਆਪਾਂ ਚੀਜ਼ ਹੀ ਬੰਦੇ ਨੂੰ ਉਹ ਦੇ ਦੇਣੀ ਹੈ ਵੀ ਬੰਦਾ ਦੁਬਾਰੇ ਉਹਦੇ ਰਿਸ਼ਤੇਦਾਰਾਂ ਨੂੰ ਗਾਹ ਦੀ ਗਾਹ ਦੱਸੇ।
ਨਹੀਂ ਵੀਰੇ। ਇੱਕ ਤਾਂ ਇਹਦੀ ਬਰੀਕੀ ਬਹੁਤ, ਦੇਖੋ ਮੂੰਹ ਮੱਥੇ ਦੀ ਤੁਹਾਡੀ ਸਾਰੀ ਗੱਲ, ਕਿਉਂਕਿ ਲੰਮੀ ਹੋ ਜਾਂਦੀ ਥੋੜੀ ਜੀ।
ਜੀ ਜੀ
ਬਾਕੀ ਲੇਵੇ ਤੇ ਵੀਰੇ ਨਾੜਾ ਕੁਆਲਿਟੀ, ਜਿਹੜੇ ਵੀਰ ਨੇ ਜਰਸੀ ਦਾ ਸ਼ੌਕੀਨ ਆ, ਕੋਈ ਹਿਮਾਚਲ ਵਾਲੀ ਕੋਈ ਨਹੀਂ ਹੋਣੀ ਵੀਰੇ, ਸਾਰੀਆਂ ਪੰਜਾਬ ਵਾਲੇ ਹੋਣਗੀਆਂ, ਲੋਕਲ ਹੋਣਗੀਆਂ, ਕੋਈ ਰਾਜਸਥਾਨ ਵਾਲੀ ਨਹੀਂ ਹੋਣੀ, ਸਲਿੱਤਰ ਕੰਨੀ ਉਹ ਵੀ ਨਹੀਂ ਹੋਣੀਗੀ।
ਜੀ ਜੀ। ਅੱਛਾ
ਜਿੰਨਾ ਮਾਲ ਹੋਊ ਆਪਦੇ ਚਾਰ ਪੰਜ ਜ਼ਿਲ੍ਹਿਆਂ ਦਾ ਲੋਕਲ ਮਾਲ ਹੋਊਗਾ ਵੀਰੇ।
ਜੀ, ਪੰਜਾਬ ਦਾ ਮਾਲ ਆ।
ਪੰਜਾਬ ਦਾ ਕੋਈ ਯੂਪੀ ਦੀ ਇੱਕ ਨਹੀਂ ਹੋਣੀ, ਕੋਈ ਪਰਦੀ ਕਿਸੇ ਕੋਲੇ ਆਈ ਗਈ ਹੋਵੇ ਉਹ ਗੱਲ ਵੱਖਰੀ ਆ, ਪਰ ਨਹੀਂ ਵੀਰੇ ਆਪ ਪੰਜਾਬ ਦੇ ਬਾਰਡਰ ਤੋਂ ਬਾਹਰ ਹੋਣਾ ਹੀ ਨਹੀਂ ਬਾਈ ਜੀ।
ਅੱਛਾ ਜੀ। ਅੱਛਾ, ਪੰਜਾਬ 'ਚ ਖੇਡਣਾ
ਜੇ ਲਾਂਭੇ ਆਈ ਗਏ ਤਾਂ ਫਿੱਟ ਲਾਣ ਦਾ ਕੰਮ ਤੇ ਉਹ ਕੰਮ ਕਰਨ ਦਾ ਕੀ ਫਾਇਦਾ।
ਕੋਈ ਫਾਇਦਾ ਨਹੀਂ ਜਮਾ।
ਹੁਣ ਗਊਆਂ ਬਾਰੇ ਸਾਰੀਆਂ ਬਾਰੇ ਨਹੀਂ ਦੱਸਿਆ, ਜੱਥੇ ਲਿਆ ਯਾਰ, ਬੋਲਿਆ ਤਾਂ ਗਿਆ ਨਹੀਂ ਪੁੱਤ
ਅੱਛਾ, ਜਿਹੜੀ ਇਹ ਗਾਂ ਤੇ ਬੋਲਿਆ ਆਪਾਂ ਤੂੰ ਨਹੀਂ ਗਿਆ, ਇਹ ਬੋਲਣ ਨੂੰ ਤੈਨੂੰ ਮਜਬੂਰ ਕਰ ਰਹੀ ਹੈ, ਕੋਈ ਗੁਣ ਹੈਗੇ ਵਿੱਚ ਇਹਦੇ?
ਜੀ। ਵੀਰੇ ਗੌਣੇ ਦੇ ਵਿੱਚ ਨਾ ਲੇਵੇ ਦੀ ਕੁਆਲਿਟੀ ਵਾਲੀ ਆ, ਦਿਨ ਵੀਰੇ ਦਸ ਲੈ ਜੂਗੀ
ਅੱਛਾ ਅੱਛਾ, ਦਿਨ ਕੱਢੂਗੀ ਦਸ, ਪਰ ਦਸਾਂ ਦਿਨਾਂ ਨੂੰ ਇਹ ਦੱਸੂਗੀ ਵੀ ਮੈਂ ਗਾਂ ਹੈਗੀ ਆ।
ਦੁੱਧ ਤਾਂ ਵੀਰੇ ਦੇਊਗੀ ਅਠਾਈ ਤੋਂ ਤੀਹ, ਅਸੀਂ ਵੀਰੇ ਉਹੀ ਚੌਵੀ ਤੋਂ ਪੱਚੀ ਮੰਨ ਕੇ ਲਈ ਆ,
ਅੱਛਾ ਜੀ। ਅੱਛਾ, ਚੌਵੀ ਪੱਚੀ ਕਿਲੋ ਦੁੱਧ ਮੰਨ ਕੇ ਲੈ ਲਈ, ਹੁਣ ਆਪਾਂ ਦੇਣੀ ਚੌਵੀ ਪੱਚੀ ਕਿਲੋ ਕਹਿ ਗਈ ਆ।
ਮੰਨ ਕੇ ਲਈ ਆ ਬਸ ਚੌਵੀ ਕੇ ਪੱਚੀ ਕਿਲੋ। ਅੱਗੇ ਵੀਰ ਨੇ ਦੇਖਣਾ, ਪੱਠੇ ਪਾਲੂ ਤਾਂ ਲੈ ਲੂ, ਮੈਂ ਕਿੰਨਾ ਚੋਣਾ, ਪਰ ਵੀਰੇ ਦੱਸੂਗੀ ਨਾ ਅਗਲਾ ਮੂੰਹੋਂ ਮੈਨੂੰ ਵੀ ਯਾਰ ਸੱਚ ਆ।
ਜੀ,
ਵੀਰੇ ਦੋ ਸੌ ਬੰਦੇ ਤੇ ਖੜ ਕੇ ਗੱਲ ਕਰਨੀ ਹੁੰਦੀ ਆ, ਦੋ ਸੌ ਬੰਦੇ ਸਾਰੇ ਵੀਰੇ ਅੱਡੋ ਅੱਡੀ ਏਰੀਆਂ ਦੇ ਆ, ਜ਼ਿਲ੍ਹਿਆਂ ਦੇ, ਉੱਥੇ ਗੱਲ ਉਹ ਕਰਨੀ ਆ ਜਿਹੜੀ ਸੋਹਣੀ ਲੱਗੇ।
ਜੈ ਗੱਲ। ਜੀ ਜੀ ਜੀ।
ਜੇ ਵੀਰੇ ਗੱਲ ਹੀ ਉੱਥੇ ਕਹਿਣ ਤੇ ਪੰਜ ਬੰਦੇ ਮਗਰ ਹਾ ਹਾ ਹੱਸ ਪਏ, ਉਹ ਫਿੱਟ ਲਾਣ ਦਾ ਉਹਦਾ ਕੋਈ ਫਾਇਦਾ ਬਾਈ।
ਉਹ ਗੱਲ ਕਹਿੰਦਾ ਲੌਂਡਿਆਂ ਨੂੰ ਦੰਦ ਜੇ ਕੱਢ ਕੇ ਨਹੀਂ ਲੋਟ ਆਉਂਦਾ।
ਗੱਲ ਉਹ ਕਰਨੀ ਆ ਜਿਹੜੀ ਅਗਲੇ ਦੇ ਹਾਜ਼ਮ ਆ ਜੇ ਵੀ ਯਾਰ ਹਾਂ ਸਹੀ ਆ ਯਾਰ, ਇਹੀ ਇੰਨਾ ਕੱਢੂਗੀ।
ਜਾਇਜ਼ ਗੱਲ ਆ।
ਇਹ ਚੀਜ਼ਾਂ ਨੇ ਉਹ ਲੈ ਜਾਓ ਅੱਗੇ ਵੀਰੇ, ਲੈ ਜਾ ਬੂਟੇ ਲੈ ਕਵਾ ਕੇ ਲੈ ਇਹ
ਅੱਛਾ, ਅੱਗੇ ਆਪਾਂ ਅੰਗਰੇਜ਼ਣ ਦੇਖ ਰਹੇ ਹਾਂ।
ਜੀ ਸਰ।
ਸੋ ਬੱਚੀ ਕਾਹਦੀ ਆ, ਨਵਾਂ ਹਾਣ ਰਮਣੇ, ਸੂਆ ਕਿਹੜਾ ਗਈ ਇਹ?
ਇਹ ਵੀਰੇ ਦੂਜਾ ਸੂਆ ਸੂ ਰਹੀ ਆ, ਲੱਗਦੀ ਪਹਿਲਾਂ ਦੰਦੀ ਵੀਰੇ ਚੌਗੀ ਆ,
ਲੱਗਦੀ ਪਹਿਲਾਂ ਹੀ ਆ ਹਨਾ। ਅੱਛਾ, ਚੌਗੀ, ਆਮ ਤੌਰ ਤੇ ਚੌਗੀ ਵਿੱਚ ਕਹਿੰਦੇ ਪਹਿਲੇ ਸੂਏ ਨੂੰ ਗੱਭਣੀ ਕਰਾਉਂਦੇ ਆ ਹਲੇ।
ਗੱਭਣੀ ਕਰਾਉਂਦੇ ਵੀਰੇ, ਚੌਗੀ ਆ, ਦੂਜਾ ਸੂ ਸੂਆ ਸੂ ਰਹੀ ਆ।
ਜੀ
ਦੁੱਧ ਵੀਰੇ ਇਹ ਵੀ ਬਸ ਪੱਚੀ ਕੀ ਮੰਨ ਕੇ ਲੈ ਕੇ ਜਾਇਓ। ਬਹੁਤ ਕਬੂਤਰ ਲੈ ਜਾ ਬੂਟਾ ਲੈ ਜਾ, ਕਬੂਤਰ ਦਾ ਬੱਚਾ। ਉਦੋਂ ਅੱਗੇ ਵੀਰੇ ਆਹ ਵਹਿੜ ਆ ਗਈ, ਇਹ ਵੀ ਚੌਗੀ ਆ,
ਜੀ।
ਅੱਛਾ, ਦੰਦੋ ਚਾਰ ਦੰਦ ਤੇ
ਇਹ ਵੀ ਚਾਰ ਦੰਦ ਵੀਰੇ, ਨਾੜਾਂ ਲੇਵੇ ਦੀ ਕੁਆਲਿਟੀ, ਇਹ ਦੁੱਧ ਵੀਰੇ ਪੱਚੀ ਪਲੱਸ ਕਰੂਗੀ
ਸੋ ਜਿਵੇਂ ਅਜੀਤ ਦੇ ਪਹਿਲੇ ਪੰਨੇ ਤੇ ਖਬਰਾਂ ਨਾਲ ਛਪਿਆ ਪਿਆ ਹੁੰਦਾ, ਨਾੜਾ ਹਵਾਨੇ ਤੇ ਇੰਨੀਆਂ ਹੈਗੀਆਂ, ਦੁੱਧ ਦਾ ਕਹਿੰਦਾ ਰਮਣਾ ਕਹਿੰਦਾ ਪੱਚੀ ਕਿਲੋ, ਪਰ ਇਹ ਰਮਣੇ ਤੀਹ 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 ਖੇਡੂਗੀ ਦੇਗਾ ਕਿਲੋ।
ਜੀ। ਨਹੀਂ ਵੀਰੇ ਖੇਡੂ ਆਪਾਂ ਵੀਰੇ ਪੰਜ ਚਾਰ ਕਿਲੋ ਘੱਟ ਰੱਖਾਂਗੇ। ਹੁਣ ਇਹਦੀ ਮੂੰਹ ਮੱਥੇ ਦੀ ਕੁਆਲਿਟੀ ਦੇਖ ਲਓ।
ਜੀ
ਸੂਆ ਚਾਹੇ ਵੀਰੇ ਤੀਜਾ ਹੋਵੇ, ਇਹ ਲੇਵੇ ਤੇ ਨਾੜਾਂ ਕੁਆਲਿਟੀ ਗੋਲ ਵੈੜ।
ਜੀ
ਤੁਸੀਂ ਕੈਮਰੇ ਸਾਹਮਣੇ ਵੀਰੇ ਥੋੜੀਆਂ ਵੈੜਾਂ ਕਰਾਂਗੇ, ਜਦੋਂ ਫਾਰਮ ਦੇ ਵਾਂਗੂ ਕੱਲੀ ਕੱਲੀ ਵੈੜ ਸਾਡੀ ਦੇਖੋਗੇ ਵੀਰੇ, ਸਾਰੀ ਵੈੜ ਗੁੱਲੇ ਵਾਲੇ ਥਣ ਵਾਲੀ, ਗਿੱਠ ਗਿੱਠ ਤੇ ਗਾਇਬ ਥਣ ਹੋਊ, ਗੋਲ ਵੈੜ ਹੋਊਗੀ, ਐ ਮੂੰਹ ਮੱਥੇ ਦੀ ਚਾਰ ਸਪੇਰੋ ਸਰੀਰ ਦੀ ਸੁਚੱਜੀ ਹੋਊਗੀ, ਘੋੜਾ ਚਾਲ ਤੁਰੂਗੀ, ਸਾਰਾ ਨਵਾਂ ਹਾਣ ਮਾਲ ਹੋਊ, ਜਿੰਦ ਜਾਨ ਵਾਲਾ ਹੋਊ, ਬਰੀਕ ਹੱਡੀ ਦਾ ਹੋਊ।
ਗੁਲਾਬੀ ਬਣ ਚੱਲ ਦਿੰਦਾ। ਜੀ ਜੀ ਜੀ
ਇੱਥੇ ਵੀਰੇ ਸਾਡੇ ਫਾਰਮ ਤੇ ਆ ਜਿਓ ਸਾਢੇ ਸੱਤ ਨੂੰ, ਚਾਹੇ ਤੁਸੀਂ ਗਾਂ ਵੀ ਨਹੀਂ ਲੈਣੀ, ਤੁਸੀਂ ਮੇਰੇ ਪੂਰੇ ਐਂਟੀ ਹੋ, ਤੁਸੀਂ ਵੀਰੇ ਬੰਦਿਆਂ ਜਾ ਕੇ ਖੜ ਜਿਓ, ਤੁਹਾਨੂੰ ਹਰ ਇੱਕ ਬੰਦੇ ਦੇ ਮੂੰਹੋਂ ਸੁਣਨ ਨੂੰ ਗੱਲ ਮਿਲੂ।
ਜੀ ਜੀ ਜੀ
ਯਾਰ ਕੱਲੀਆਂ ਕੈਮਰੇ ਤੇ ਬੜਕਾ ਮਾਰਨ ਵਾਲੀ ਗੱਲ ਨਹੀਂ, ਬੰਦੇ ਜਿਹੜੀ ਗੱਲ ਕਹਿੰਦੇ ਆ ਤਾਂ ਗੱਲ 'ਚ ਦਾਵਾਂ, ਤੇ ਗਾਈਆਂ ਵਾਕਈ ਯਾਰ ਸੁੱਚੀਆਂ ਨੇ, ਸੁਚੱਜੀਆਂ ਨੇ ਬਈ।
ਜੀ ਜੀ ਜੀ
ਯਾਰ ਲੱਗਦਾ ਇੰਨੀਆਂ ਗਾਈਆਂ ਯਾਰ ਕਿਵੇਂ ਲਿਆਇਆ, ਕੋਈ ਕਹਿੰਦਾ ਯਾਰ ਬਾਈ ਪੁਰਾਣਾ ਕੰਮ ਆ, ਕੋਈ ਕਹਿੰਦਾ ਬੰਦੇ ਵਾਲੇ ਨੇ। ਇਹ ਚੀਜ਼ਾਂ ਵੀਰੇ ਸੁਣਨ ਨੂੰ ਬਹੁਤ ਇੱਥੇ ਮਿਲਦੀਆਂ ਨੇ। ਫਿਰ ਜਦੋਂ ਰੇਟ ਕਰਦੇ ਆ, ਫਿਰ ਵੀਰੇ ਜਿਵੇਂ ਪੁਰਾਣੇ ਸਮੇਂ 'ਚ ਆਪਾਂ ਪੱਲੋਂ ਪਾਉਂਦੇ ਸੀ ਜਾਂ ਗੋਲੀਆਂ ਖੇਡਦੇ ਸੀ, ਪੈਟਕਾ ਬਾਅਦ ਚੋਂ ਲੋਟਾ ਨਹੀਂ ਪਵਾਉਂਦੇ ਸੀ ਵੀਹ ਤੀਹ ਗੋਲੀਆਂ ਦਾ ਪੈਂਦੇ ਸੀ ਨਾ ਜਵਾਕ, ਜਦੋਂ ਵੀਰੇ ਰੇਟ ਕਰਦੇ ਆ ਨਾ, ਫਿਰ ਗਾਈਆਂ ਦੀ ਬੱਲੋ ਪੈਂਦੀ ਹੈ।
ਜੀ। ਚਲੋ ਪੈਂਦੇ ਸੀ ਜੀ,
ਫਿਰ ਅਗਲਾ ਮੈਨੂੰ ਦੇ ਦੇ ਜਾਂ ਮੈਨੂੰ ਦੇ ਦੇ।
ਪੱਲੋ ਪੈਂਦੀ ਆ।
ਵੀਰੇ ਐ ਮੰਨ ਕੇ ਚੱਲੋ ਦੋ ਘੰਟਿਆਂ ਦੇ ਵਿੱਚ ਜਿਵੇਂ ਦੀਵਾਲੀ ਵਾਲੇ ਦਿਨ ਨਾ ਪੜਾਕੇ ਨਹੀਂ ਵੇਚਦੇ ਹੁੰਦੇ ਸ਼ਾਮ ਜੇ ਨੂੰ, ਆਪਣੇ ਮੁਰਗਾ ਪੜਾਕੇ ਵਾਲਾ ਮੈਨੂੰ ਦੇ ਦੇ ਪੰਜ ਪੈਟਕ ਹੋਗਾ, ਸੱਤ ਪੈਟਕ ਮੈਨੂੰ ਦੇ ਦੇ, ਐ ਵੀਰੇ ਮੁਰਗਾ ਪੜਾਕਿਆਂ ਨੂੰ ਵਿਕਦੀਆਂ ਨੇ।
ਚਾ ਪੰਜ ਵਜੇ ਲੱਗ ਗਿਆ ਜੀ। ਜੋ ਮੁਰਗੇ ਪੜਾਕੇ ਕੋ ਵਿਕਦੇ ਆ, ਮੁਰਗੇ ਪੜਾਕੇ ਕੋ ਵਿਕਦੇ ਆ, ਤਾਂ ਮੁਰਗਾ ਪੜਾਕਾ ਰੇਟ 'ਚ ਜਾਇਜ਼ ਹੁੰਦਾ ਜਮਾ।
ਹਾਂਜੀ ਬਾਈ ਜੀ, ਕੁਆਲਿਟੀ ਸਿਰਾ ਤੇ ਰੇਟ ਚ ਜਾਇਜ਼। ਬਾਕੀ ਮੇਰੇ ਆ ਭਗਤ ਨੇ, ਆ ਬੂਟਾ ਵੀਰਾ ਬਲਾਸਪੁਰ ਤੋਂ ਆ, ਉਹ ਪ੍ਰਦੇਸੀ ਨੇ ਬਾਈ ਜੀ, ਇਹਦੀ ਤਨਖਾਹ ਵੀਹ ਹਜ਼ਾਰ ਆ।
ਜੀ ਜੀ
ਮੈਂ ਤਾਂ ਇੱਕ ਗਾਈਆਂ ਲਿਆ ਕੇ ਬੰਨ ਦੇਣਾ, ਫੋਨ ਕਰ ਦੇਣਾ ਵੀ ਆ ਗਈਆਂ ਪੱਚੀ ਲਹਾ ਲਓ।
ਜੀ, ਅੱਛਾ
ਵੀਰੇ ਮੈਂ ਤਾਂ ਸਾਹਮਣੇ ਨਹੀਂ, ਇਹ ਪ੍ਰਦੇਸੀ ਤੇ ਵਿਚਾਰੇ ਇਹ ਬੰਦੇ ਸਾਰੇ ਸਾਂਭਦੇ ਆ, ਇਹਨਾਂ ਸਿਰ ਤੇ ਕੰਮ ਚੱਲਦਾ ਹੈਗਾ।
ਜੀ ਜੀ। ਸੋ
ਇਸ ਕਰਕੇ ਜਦੋਂ ਬਾਈ ਜੀ ਤੁਸੀਂ ਗੇਟੋਂ ਐਂਟਰ ਹੋਵੋਗੇ, ਸਾਡੇ ਬੰਦਿਆਂ ਦੀ ਚੈਨ ਲਵਾਈ ਹੁੰਦੀ ਆ। ਕਈ ਵਾਰੀ ਕੋਈ ਬੰਦਾ ਸਾਹ ਰਿਹਾ, ਜਦੋਂ ਮੇਰੇ ਬੰਦੇ ਬੰਨ੍ਹਦੇ ਆ ਨਾ, ਉਹ ਬੰਦੇ ਕਹਿੰਦੇ ਬੱਸ ਕਰ ਭਰਾਵਾ, ਹੁਣ ਕਿੰਨੀਆਂ ਕੁ ਲਿਆ ਕੇ ਬੰਨੇਗਾ
ਸੋ ਕਹਿਣ ਦਾ ਭਾਵ ਆਪਾਂ ਦਿਨ ਪੁਰ ਰਾਤ ਗੱਲ ਇੱਕੋ ਹੀ ਆ ਵੀ ਕਿਸੇ ਨੂੰ ਕਾਸੇ ਦੀ, ਕਿਸੇ ਨੂੰ ਕਾਸੇ ਦੀ, ਰਾਮਣੇ ਨੂੰ ਸੀਨੀ ਵਾਲੇ ਨੂੰ ਨਸ਼ਾ ਗਾਈਆਂ ਦਾ।
ਜੀ। ਲੈ ਜਾ ਲੈ ਲਿਓ ਜਲਦੀ ਲਿਓ ਜਲਦੀ ਲਿਓ। ਹਾਂ, ਇੱਕ ਚੀਜ਼ ਮੈਂ ਹੋਰ ਦੱਸਦਾ ਰੋਕੀ, ਜਿਵੇਂ ਹੁਣ ਆਹ ਗਾਂ ਗਈ ਵੀਰੇ, ਸੂਆ ਦੂਜਾ, ਵੱਡੀ ਵਾਲੀ ਆ, ਜਾਨ ਚ ਵਾਲੀ ਆ, ਕਿਸੇ ਉਹੇ ਜਿਹੇ ਬੰਦੇ ਚ ਆ ਗਈ ਭੁਲੇਖੇ ਵਾਲੀ ਆ।
ਜੀ, ਵੱਡੀ ਵਾਲੀ ਆ ਜੀ।
ਦੁੱਧ ਵੀਰੇ ਇਹ ਵੀਹ ਤੋਂ ਪੱਚੀ ਚ ਹੀ ਖੇਡਣਾ ਇਹਨੇ।
ਜੀ
ਠੀਕ ਆ, ਭਾਅ ਚ ਮਿਲ ਗਈ, ਭਾਅ ਚ ਦੇ ਦਿਆਂਗੇ, ਪਰ ਉਹ ਲੋਕਾਂ ਵਾਲਾ ਗੱਪ ਨਹੀਂ ਮਾਰਨਾ ਯਾਰ ਪੈਂਤੀ ਦੇ ਦੂਗੀ, ਮੰਨੂ ਵੀ ਹਰ ਇੱਕ ਨੂੰ ਪੈਂਤੀ ਦੇਊ।
ਜੀ। ਜੀ
ਇਹਦੇ ਵਿੱਚ ਬਰੀਕੀ ਨਹੀਂ ਹੈਗੀ, ਇਹ ਚ ਮੋਟਾਪਣ ਮੋਟਾਪਣ ਆ ਗਿਆ ਵੀਰੇ।
ਜੀ, ਮੋਟਾ ਬਣਾ।
ਅਸੀਂ ਪੰਜਾਂ ਗਾਵਾਂ ਦੇ ਨਾਲ ਲਿਆਂਦੀ ਆ। ਲਿਆਈ ਬੂਟੇ ਵੀਰੇ, ਕੋਲ ਰੋਕੀ ਦੱਸੇ
ਸੋ ਕਹਿਣ ਦਾ ਭਾਵ ਚੰਗੇ ਗੱਲ ਤਾਂ ਹਰ ਇੱਕ ਦੱਸ ਦਿੰਦਾ, ਔਗਣ ਦੱਸੋ ਨਾਲ ਸਵਾਦ ਫੇਰ ਆ।
ਜੀ। ਉਹ ਕਹਿੰਦਾ ਦੱਸੋ ਭਾਈ ਸਾਨੂੰ ਭਾਅ ਚ ਮਿਲ ਗਈ, ਭਾਅ ਚ ਦੇ ਦਿਆਂਗੇ ਬਾਈ, ਸੈੱਲ ਨਹੀਂ ਲਾਉਣੀ ਕਿਸੇ ਦੀ।
ਜੀ
ਹੁਣ ਜਿਵੇਂ ਆਹ ਵੈੜ ਆ, ਇਹ ਵੈੜ ਵੀਰੇ ਦੇਖੋ ਤੂੰ ਕੱਦ ਚ ਵੀ ਨਿੱਕੀ, ਜਾਨ ਚ ਵੀ ਘੱਟ, ਪਰ ਥੱਲੇ ਕਰਮ ਵਾਲੀ ਉਹ ਪੁਰਾਣਾ ਦੇਸੀ ਮਖਿਆਲ ਲਾਈ ਫਿਰਦੀ ਆ ਇਹ।
ਸੋ ਥੱਲੇ ਡੂਮਣਾ ਮਖਿਆਲ, ਹੁਣ ਝਾਂਜਰਾ ਪਾਈਆਂ ਇਹਦੇ ਲੱਗਦੀਆਂ ਵੀ ਸੋਹਣੀਆਂ, ਇਹਦਾ ਝਾਂਜਰਾ ਕੱਢ ਕੇ ਇਹਦੇ ਪਾ ਦੀ, ਉਹ ਗੱਲ ਨਹੀਂ ਬਣਦੀ ਜਮਾ।
ਆ ਬਾਈ ਜੀ, ਇਹ ਤਾਂ ਉਹ ਨੇ ਬਾਈ ਜੀ, ਅਸੀਂ ਤਾਂ ਪੈਰੀਂ ਹੱਥ ਲਾਉਣੇ ਨਾ ਕਰਮ ਵਾਲੀਆਂ ਦੇ ਉੱਤੇ, ਮੈਨੂੰ ਡਰਾਈ ਕਿਉਂ ਜਾਂਦੇ, ਜਾਗਟ ਤੋਂ ਡਰਦੀਆਂ ਚ ਤੇ ਆ।
ਜੀ ਜੀ। ਅੱਛਾ, ਤਾਰ ਦਿੰਦੇ ਆ ਪਰੀਆਂ।
ਇਹ ਤਾਂ ਵੀਰੇ ਪਰੀਆਂ ਨੇ, ਇਹ ਤਾਂ ਕਰਮ ਵਾਲੀਆਂ ਕਹਿੰਦੀਆਂ ਸਾਡੇ ਵਿੱਚ ਰਹੋ, ਸਾਡੇ ਵਿੱਚ ਰਹੋ, ਅਸੀਂ ਤੁਹਾਡਾ ਬਟੂਆ ਫੁੱਲ ਕਰਾਂਗੀਆਂ।
ਜੀ
ਜੇ ਵੀਰੇ ਹੁਣ ਆਪਾਂ ਬੰਨ ਦਿਆਂਗੇ, ਬੰਨ ਕੇ ਵਿੱਚ ਨਹੀਂ ਜਾਣਾ ਤਾਂ ਵੀਰੇ ਕਿੱਥੋਂ ਫਿਰ ਆਪਾਂ ਭਾਲ ਦਿਆਂਗੇ?
ਜੀ।
ਹੁਣ ਇਹ ਦੇਖ ਸਕਦੇ ਹੋ ਚਾਰ ਸਪਰੇ ਗਿੱਠ ਗਿੱਠ ਤੇ ਗੈਪ ਤੇ ਥਣ, ਹੱਥੀਂ ਚੋਲੋ, ਮਸ਼ੀਨ ਤੇ ਲੈ ਜਾਓ ਵੀਰੇ। ਨੇ ਜਾਣੀ ਦੇਣਾ ਪੈਂਤੀ ਆ, ਤੁਸੀਂ ਤੀਹ ਤੋਂ ਬੱਤੀ ਕਿਲੋ ਮੰਨ ਕੇ ਲੈ ਕੇ ਜਾਏ
ਸੋ ਜਿਹੜੇ ਵੀਰ ਹੁਣ ਸਿਆਲ ਦਾ ਮਹੀਨਾ ਆ ਗਿਆ, ਮੋੜ ਤੇ ਬਹਿੰਦੇ ਆ ਆਪਾਂ, ਲੜ ਪੈਂਦੇ ਕਿਸੇ ਨਾਲ, ਗਾਲਾਂ ਗੱਪੇ, ਇਹੋ ਜਿਹੇ ਪੰਜ ਗਾਵਾਂ ਬੰਨ ਲਓ ਤੇ ਆਪ ਹੀ ਤੁਸੀਂ ਕੰਮ ਲੱਗ ਜਾਓਗੇ ਯਾਰ ਆਪਦੇ।
ਜੀ।
ਹੁਣ ਰਮਣੇ ਇੱਕ ਗੱਲ ਦੱਸ, ਤੂੰ ਵੀ ਖੇਤੀ ਕਰਦਾ, ਮੈਂ ਵੀ ਕਰਦਾ, ਮੈਂ ਖੇਤੀ ਕੁਛ ਕਰਦਾ ਮੂਹਰੇ ਬਾਂਹ ਠੇਕੇ ਦੇ ਨਹੀਂ ਸਾਰੇ ਕਰਨੇ ਮੈਂ ਸੋਲਾਂ ਸੋਲਾਂ ਕਿੱਲੇ ਆਪਦੇ।
ਜੀ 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 ਸਰ, ਜੀ ਸਰ, ਜੀ ਸਰ, ਜੀ ਸਰ।
ਆਪਣਾ ਝੋਨਾ ਘੱਟ ਹੋ ਗਿਆ, ਆਪਣੀ ਸਿਹਤ ਤੇ ਅਸਰ ਤਾਂ ਹੈ ਨਹੀਂ
ਕੋਈ ਅਸਰ ਨਹੀਂ ਵੀਰੇ, ਕੋਈ ਧਿਆਨ ਨਹੀਂ। ਝੋਨਾ ਬੀਜਣ ਵਾਲੇ ਦਿਨ ਖੇਤ ਜਾਂਦੇ ਆ, ਵੱਢਣ ਵਾਲੇ ਦਿਨ ਜਾਂਦੇ ਆ, ਕੋਈ ਸਿਹਤ ਤੇ ਅਸਰ ਨਹੀਂ, ਕੋਈ ਵਹਿਮ ਨਹੀਂ, ਕਿਉਂਕਿ ਬਾਈ ਸਾਈਡ ਬਿਜ਼ਨਸ ਆ।
ਜੀ। ਜਾਇਜ਼ ਗੱਲ, ਮੇਰਾ ਵੀ ਇਹੀ ਕੰਮ। ਕਹਿਣ ਦਾ ਭਾਵ ਚੂਹਾ ਦੋ ਖੱਡਾਂ ਪੱਟ ਕੇ ਰੱਖਦਾ, ਜੇ ਆਪਾਂ ਇੱਕ ਖੱਡ ਤੇ ਨਿਰਭਰ ਰਹਿ ਕੇ ਤਾਂ ਮਾਰੇ ਜਾਵਾਂਗੇ।
ਹਾਂ ਵੀ
ਹੁਣ ਵਿੱਚ ਵੀਰ ਕਹਿ ਦਿੰਦੇ ਆ ਵੀ ਹੁਣ ਇੱਕ ਗੱਲ ਵਿਚਾਲੇ ਆ, ਵੀਡੀਓ ਥੋੜੀ ਲੰਬੀ ਹੋ ਜੂ, ਕਦੇ ਗੁੱਜਰ ਵੀਰ ਆਪਣੇ ਖੁਦਕੁਸ਼ੀ ਕਰਦੇ ਦੇਖੇ ਆ?
ਨਹੀਂ ਦੇਖੇ ਵੀਰੇ, ਉਹ ਰੋਜ਼ ਦੀ ਐਨ ਕੰਮ
ਨਹੀਂ ਕਰਦੇ ਹਨਾ। ਕੋਈ ਪੈਲੀ ਦਾ ਮਰਲਾ ਵੀ ਨਹੀਂ ਹੁੰਦਾ ਉਹਨਾਂ ਕੋਲ, ਡੇਰਾ ਵੀ ਕਿਰਾਏ ਤੇ ਹੁੰਦਾ ਉਹਨਾਂ ਦਾ।
ਨਹੀਂ ਹੁੰਦਾ ਵੀਰੇ। ਹੁਣ ਤੁਸੀਂ ਆ ਬੱਚੀਆਂ ਦੇਖ ਸਕਦੇ ਹੋ, ਵਿੱਚ ਵੀਰ ਕਹਿੰਦਾ ਯਾਰ ਮੈਂ ਆਪਦੇ ਬੱਚੇ ਨੂੰ ਯਾਰ ਸਰਕਾਰੀ ਨਹੀਂ ਨੌਕਰੀ ਮਿਲ ਰਹੀ, ਤੇ ਕਿਉਂਕਿ ਹੁਣ ਬਹਿਣਾ ਤਾਂ ਚਲੋ ਘੱਟ ਬੋਲਿਆ ਜਾਊਗਾ ਵੀਰੇ, ਸਰਕਾਰੀ ਨੌਕਰੀ ਆਪਾਂ ਨੂੰ ਪੰਜਾਹ ਹਜ਼ਾਰ ਹੀ ਤਨਖਾਹ ਮਹੀਨੇ ਦੀ।
ਜੀ ਜੀ
ਤੁਸੀਂ ਬਾਈ ਜੀ ਮੈਂ ਬਾਹਲਾ ਨਹੀਂ ਕਹਿੰਦਾ, ਪਹਿਲੀ ਗੱਲ ਤਾਂ ਚਲੋ ਦਸ ਪੰਜ ਗਾਈਆਂ ਬੰਨ ਲਓ ਪੱਚੀ ਪੱਚੀ ਕਿਲੋ ਵਾਲੀਆਂ, ਸਮਝੋ ਤੁਹਾਡਾ ਬੱਚਾ ਸਰਕਾਰੀ ਮੁਲਾਜ਼ਮ ਲੱਗ ਗਿਆ।
ਜੀ, ਲੱਗ ਗਿਆ ਜਮਾ,
ਤੁਹਾਡੇ ਸਾਹਮਣੇ ਘਰੇ ਕਿਸੇ ਦੀ ਈਣ ਚ ਨਹੀਂ, ਪਰ ਕੰਮ ਬਾਈ ਜੀ ਆਪਦਾ ਗਿਆਨ ਨਾਲ ਤੇ ਧਿਆਨ ਨਾਲ ਕਰਨਾ ਪਊਗਾ, ਬਸ ਇਹ ਚੀਜ਼ ਆ।
ਜਾਇਜ਼ ਗੱਲ ਆ।
ਪਰ ਲਓ ਇਸ ਤਰ੍ਹਾਂ ਦੇ ਕਬੂਤਰ ਦੇ ਬੱਚੇ ਲੈ ਜਾ ਬੇਟਾ, ਲੈ ਜਾ
ਵਿੱਚ ਵੀਰ ਕਹਿ ਦਿੰਦੇ ਆ ਨੌਕਰੀ ਚੰਗੀ ਚੀਜ਼ ਆ। ਹੁਣ ਨੌਕਰੀ ਤਾਂ ਆਪਣੇ ਮੰਨ ਕੇ ਚੱਲ ਵੀ ਮੁਲਾਜ਼ਮ ਭੁੱਲਰ ਨੂੰ ਕਿੰਨੀ ਚੰਗੀ ਮਿਲੀ ਸੀ, ਉਹ ਧਿਆਨ ਨਹੀਂ ਰੱਖਿਆ ਗਿਆ।
ਜਲਦੀ ਲਿਆਓ। ਮਿਲੀ ਸੀ, ਮਿਲੀ ਨਹੀਂ ਰੱਖਿਆ ਗਿਆ।
ਸੋ ਉਹ ਗੱਲ ਆ ਵੀ ਹਰ ਇੱਕ ਚੀਜ਼ ਰਿਸਕ ਤਾਂ ਹਰ ਇੱਕ ਚੀਜ਼ ਦੇ ਵਿੱਚ ਹੀ ਆ
ਹੁਣ ਉਹੀ ਗੱਲ ਆ ਵੀਰੇ, ਚਲੋ ਮੈਂ ਨਹੀਂ ਕਹਿੰਦਾ ਹੈਗਾ, ਜਿੱਥੇ ਵੀ ਜਾਂਦੇ ਆ ਕਿਤੇ ਜਾਣੀ ਉੱਥੇ ਆਪਣਾ ਨਾਮ ਵੀਰੇ ਸੁਣਨ ਚ ਆਉਂਦਾ ਹੈਗਾ, ਪਰਮਾਤਮਾ ਦੀ ਏਡੀ ਮਿਹਰ ਆ।
ਜੀ।
ਪਰ ਬਾਈ ਜੀ ਇਹਨੂੰ ਹੁਣ ਸਾਂਭ ਕੇ ਰੱਖਣਾ ਤਾਂ ਸਾਡੇ ਬਸ ਸਮਝ ਚ ਨਾ ਜੀ।
ਪਤੰਗ ਤਾਂ ਹਰ ਇੱਕ ਦਾ ਚੜ ਜਾਂਦਾ, ਪਰ ਉਹਨੂੰ ਸਾਂਭ ਕੇ ਰੱਖੋ ਵੀ ਡੋਰ ਆ ਗਈ ਪਾਸੇ, ਪੇਚਾਂ ਤੋਂ ਬਚਾ ਰੱਖੋ।
ਹੁਣ ਵੀਰੇ ਅਸੀਂ ਕਹਿ ਦਈਏ ਵੀ ਪਚਵੰਜਾ ਗਾਵਾਂ ਲਾਤੀਆਂ, ਸੱਠ ਲਾਤੀਆਂ, ਇਹ ਚ ਵੀਰੇ ਪੰਜ ਮਾੜੀਆਂ ਵੀ ਵਿਕ ਜਾਣਗੀਆਂ, ਕਿੰਨਾ ਕੁ ਚਿਰ ਵੇਚਾਂਗੇ?
ਵਿਕ ਜਾਣਗੀਆਂ, ਨਹੀਂ ਵਿਕਦੇ
ਜਦੋਂ ਬਾਈ ਆਪਾਂ ਮਹੀਨੇ ਦੀ ਦੋ ਸੌ ਗਾਂ ਵੇਚ ਕੇ ਨਹੀਂ ਆਪਣਾ ਰੱਜਦਾ, ਫਿਰ ਵੀਰੇ ਮੂੰਹ ਜ਼ਿਆਦੇ ਅੱਡਿਆ ਜਾਊਗਾ, ਮੱਖੀਆਂ ਹੀ ਪੈਂਦੀਆਂ
ਜੀ। ਹੁਣ ਉਹੀ ਗੱਲ ਆ, ਆਪਾਂ ਡੇਲੀ ਰੋਟੀ ਖਾਂਦੇ ਆ ਘਰ ਦੀ, ਜਿੱਦੇ ਆਪਾਂ ਵਿਆਹ ਜਾਂਦੇ ਆ ਮਹੀਨੇ ਦੋ ਮਹੀਨੇ ਕਦੇ ਪੰਦਰਾਂ ਦਿਨੀ, ਉਹਦੇ ਆਪਾਂ ਕਹਿੰਦੇ ਸਿਰ ਦੁਖਦਾ ਤੜਕੇ ਯਾਰ ਤੇਜ਼ਾਬ ਜਿਹਾ ਬਣ ਗਿਆ।
ਜੀ। ਜੀ ਜੀ
ਉਹ ਕਾਰਨ ਕੀ ਆਪਾਂ ਤੋਂ ਮੁਫਤ ਦਾ ਨਹੀਂ ਖਾਧਾ ਜਾਂਦਾ
ਨਹੀਂ ਖਾਧਾ, ਉਹੀ ਚੀਜ਼ ਆ ਵੀਰੇ। ਹੁਣ ਜਿਵੇਂ ਆ ਬੈੜ ਵੱਡੀ ਆ ਗਈ, ਜਿਹੜਾ ਮਰਜ਼ੀ ਵੀਰ ਲੈ ਜੇ, ਸਾਈ ਲਾ ਲੈ, ਪੈਂਤੀ ਕਿਲੋ ਚਵਾ ਕੇ ਦੇਵਾਂਗੇ, ਪੈਂਤੀ ਕਿਲੋ।
ਜੀ। ਪੈਂਤੀ ਕਿਲੋ
ਇਹਦੀ ਵੀਰੇ ਇੱਧਰਲੇ ਮੈਂ ਥੋੜੀ ਜਿਹੀ ਸਾਈਡ ਆ, ਥਣ ਨਹੀਂ ਘੱਟ ਨਿਕਲਦਾ, ਥਣ ਨਿਕਲੂ ਬਰਾਬਰ ਦਾ, ਸੂਣ ਵਾਲੀ ਆ, ਪੰਜ ਚਾਰ ਦਿਨ ਲਊਗੀ।
ਜੀ ਜੀ ਜੀ।
ਇੱਧਰ ਨਾੜਾ ਦੇਖੋ, ਇੱਧਰ ਲਿਆਓ ਢਿੱਲੋਂ ਸਾਹਿਬ, ਥਣ ਦੇਖੋ ਚਾਰ ਸਪਰੇ ਗੈਪ ਤੇ ਕਿੰਨਾ ਸੋਹਣਾ।
ਜੀ।
ਦੁੱਧ ਦੇਊਗੀ ਵੀਰੇ ਪੈਂਤੀ ਕਿਲੋ। ਇਹਦੀ ਸਾਈਡ ਪੱਧਰ ਵੀ ਕਰ ਸਕਦੇ ਆ, ਪਰ ਨਹੀਂ ਕਰਨਾ ਵੀਰੇ।
ਅੱਛਾ, ਜੀ।
ਇੱਥੇ ਪੱਧਰ ਕਰ ਦੂੰ, ਬਾਈ ਦੇ ਘਰੇ ਜਾ ਕੇ ਤਾਂ ਵੀਰੇ ਐ ਹੋਊਗੀ ਨਾ, ਫਿਰ ਉੱਥੇ ਵੀਰੇ ਪੋਤੀ ਪਟਾਈ ਗਏ, ਉਹ ਕੰਮ ਤੋਂ ਫਿੱਟ ਲਾਣ ਦਵਾਈ ਕੰਮ ਕਰਨ ਦੇ।
ਹੋ ਜੂਗੀ। ਉਹ ਉੱਥੇ ਕਹਿੰਦਾ ਅਮਲਾਂ ਦੇ ਹੋਣੇ ਆ ਨਵੇੜੇ, ਕਿਸੇ ਨੇ ਤੇਰੀ ਬਾਤ ਪੁੱਛਣੀ।
ਪੁੱਛਣੀ।
ਉਹ ਗੱਲ ਆ। ਹੁਣ ਆਪਾਂ ਚੱਲਦੇ ਆ ਚੈਨ ਦੇ ਵਿੱਚ ਲੱਗਦੇ ਆ ਹਨਾ, ਪਤਾ ਵੀ ਹੁਣੀ ਧਿਆਨ ਰੱਖੋ ਕੰਮ ਦੇ ਵਿੱਚ, ਨਾਲ ਤਾਂ ਮਾਰਕੀਟ ਨਾ ਖਰਾਬ ਹੋ ਤੇ ਨਾਲੇ ਇੱਕ ਦਿਨ ਉਹ ਆਪਣੇ ਤੇ ਵੀ ਬਾਈ ਜੀ ਬੁਢੇਪਾ ਤੇ ਜਾਣ ਵਾਲਾ ਟਾਈਮ ਆਉਣਾ ਹੈਗਾ, ਉਹਦੇ ਬਾਰੇ ਵੀ ਸੋਚੋ, ਧਿਆਨ 'ਚ ਰੱਖੋ ਗੱਲ।
ਬਿਲਕੁਲ ਆਉਣਾ ਵੀਰੇ, ਇਹੀ ਮੈਂ ਪਰਿਵਾਰ 'ਚ ਗੱਲ ਕਰਦਾ ਹੁੰਨਾ ਵੀ ਵੀਰੇ ਕੰਮ ਸਾਫ ਸੁਥਰਾ ਕਰੋ। ਉਹ ਆਪਾਂ ਕਹਾਵਤ ਹੀ ਪਾ ਦੇਣੇ ਵੀ ਖਾਵੇ ਲੱਲੀ ਸੱਲੀ, ਲੇਖਾ ਦੇਵੇ ਜਾਨ ਕੱਲੀ।
ਅੱਛਾ। ਅੱਛਾ।
ਹੁਣ ਵੀਰੇ ਅਸੀਂ ਤਾਂ ਗਰਮੀ 'ਚ ਵੀ ਧੁੱਪੇ ਮੱਚਦੇ ਹੁੰਨੇ ਆ, ਪਰਿਵਾਰ ਸਾਰਾ ਏਸੀ 'ਚ ਹੁੰਦਾ। ਹੁਣ ਸਿਆਲ 'ਚ ਬਾਹਰ ਠੁਰ ਠੁਰ ਕਰਦੇ ਹੁੰਨੇ ਆ, ਬੱਚੇ ਅੰਦਰ ਹੀਟ 'ਚ ਹੁੰਦੇ ਆ ਹੀਟਰ ਤੇ। ਤੇ ਬਾਈ ਜੀ ਆਪਾਂ ਬੱਚਿਆਂ ਦੀ ਖਾਤਰ ਐਵੇਂ ਝੂਠ ਦੀਆਂ ਕਮਾਈਆਂ ਕਰਕੇ ਭਰ ਲਈਏ ਖਜ਼ਾਨੇ, ਉਹ ਵੀਰੇ ਨਿਮੇੜਾ ਆਪ ਨੂੰ ਦੇਣਾ ਪਊਗਾ, ਉਹਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ।
ਕੰਮ ਸਾਫ਼ ਕਰ ਲਓ, ਲੰਮਾ ਸਮਾਂ ਕਰ ਲਓ।
ਸੋ ਫੋਰਚੂਨਰ ਨਾਲੋਂ ਆਪਦੀ ਸਵਿਫਟ ਚੰਗੀ ਆ।
ਹਾਂਜੀ, ਆਹ
ਵੀ ਠੱਗੀਆਂ ਮਾਰ ਕੇ ਕੀ ਫਾਇਦਾ ਉਹ ਗੱਲਾਂ ਦਾ।
ਹਾਂਜੀ ਹਾਂਜੀ।
ਸੋ ਗਾਵਾਂ ਦੇਖੋ, ਕਿਆ ਬਾਤਾਂ, ਨਸ਼ਾ ਹੁੰਦਾ ਪੌਵੇ ਦਾ ਜਮਾ। ਸੋ ਜਿਹੜੇ ਵੀਰਾਂ ਨੂੰ ਸ਼ੌਂਕ ਆ ਵੀ ਗਾਵਾਂ ਅਸੀਂ ਖਰੀਦਣੀਆਂ ਹੈਗੀਆਂ, ਇੱਕੋ ਘਰੋਂ ਗਾਵਾਂ। ਹੁਣ ਵਿੱਚ ਵੀਰ ਕਹਿ ਦਿੰਦੇ ਯਾਰ ਮੇਰਾ ਵੀ ਵੀਡੀਓ ਪਾਉਣ ਦਾ ਕੰਮ, ਗੁੱਸਾ ਨਾ ਮੰਨਣਾ ਬਾਈ, ਅਸੀਂ ਮੋਬਾਈਲ ਤੇ ਗਾਂ ਦੇਖ ਲਈ, ਕੋਲੇ ਜਾ ਕੇ ਛੋਟੀ ਨਿਕਲ ਗਈ, ਵੱਡੀ ਨਿਕਲ ਗਈ, ਉਹ ਬੰਦੇ ਨੇ ਸਾਈ ਨਹੀਂ ਮੋੜੀ। ਜਦੋਂ ਬਾਈ ਜੀ ਜਿਹਦੇ ਕੋਲ ਸਾਈ ਚਲੀ ਗਈ, ਰੁਪਈਆ ਜਿਹਦੀ ਜੇਬ ਦੇ ਵਿੱਚ ਪੈ ਗਿਆ ਉਹੀ ਆ, ਕਾਪੀ ਤੇ ਲਿਖੇ ਦੀ ਬਿੱਲ ਜੂ ਨਹੀਂ ਹੈਗੀ ਗੀ। ਗਾਂ ਕੋਲੇ ਆ ਕੇ ਦੇਖੋ, ਸੋਚ ਸਮਝ ਲੈ ਖਰੀਦੋ, ਥਣ ਖਰੀਦੋ। ਰਮਣਾ ਕੋਈ ਬਾਹ ਨੂੰ ਬਟਾ ਨਹੀਂ ਦਿੰਦਾ। ਤੁਸੀਂ ਇੱਥੇ ਆਓਗੇ, ਹੁਣ ਫਰਜ਼ ਕਰੋ ਆ ਗਾਂ ਗਈ, ਤੁਸੀਂ ਦੇਖੋ ਵੀਹ ਮਿੰਟ ਦੇ ਥਣ ਖਿੱਚੋ, ਤਸੱਲੀ ਕਰਕੇ ਲੈ ਆਓ ਰਮਣੇ।
ਜੀ। ਬਾਕੀ ਵੀਰੇ ਆਪਾਂ ਤਾਂ ਇਹੀ ਬੇਨਤੀ ਕਰਦੇ, ਗਾਈਆਂ ਤੇ ਪਹਿਲਾਂ ਕੈਮਰਾ ਮਰਵਾ ਦਿਓ ਆਹ ਬੱਚਾ ਵੀਰੇ ਪਲੂਣ ਆ ਦੋ ਦੰਦ ਦਾ ਤੇ ਇਹ ਵੀ ਪੰਜ ਚਾਰ ਦਿਨ ਲਊ, ਸੋਹਣਾ ਦੁੱਧ ਕੱਢੂ, ਪੱਚੀ ਕਿਲੋ ਮੰਨਿਓ।
ਜੀ। ਜੀ। ਅੱਛਾ।
ਜਿਹੜੀ ਆ ਬੈੜ ਆ ਵੀਰੇ ਦੂਜਾ ਸੂਆ ਸੂ ਰਹੀ ਆ, ਇਹ ਦੁੱਧ ਵੀਰੇ ਜ਼ਿਆਦਾ ਕੱਢ ਦੂ ਇਹਦਾ ਇਹਦਾ ਅਠਾਈ ਤੋਂ ਤੀਹ ਮੰਨ ਲਓ।
ਅਠਾਈ ਤੋਂ ਤੀਹ।
ਬਰੀਕੀ ਬਹੁਤ ਆ ਵੀਰੇ।
ਜੀ।
ਬਰੀਕੀ ਬਹੁਤ ਆ, ਵੱਡੀਆਂ ਬਹਿਣਾ ਵੀਰੇ ਕੈਮਰੇ ਸਾਹਮਣੇ ਨਹੀਂ ਜੱਜਦੀਆਂ ਕਿਉਂਕਿ ਆਪਾਂ ਵੀਡੀਓ ਕੈਮਰੇ ਦਾ ਤਾਂ ਵੱਡੀ ਬਣਾਈਏ ਜੇ ਆਪਾਂ ਆਨਲਾਈਨ ਵੇਚਣੀ ਹੋਵੇ।
ਜੀ। ਜੀ।
ਆਨਲਾਈਨ ਤਾਂ ਵੀਰੇ ਸਾਨੂੰ ਚਾਹੇ ਕੋਈ ਗਊ ਦਾ ਪੰਜ ਲੱਖ ਦੇ ਦੇ, ਅਸੀਂ ਤਾਂ ਵੀ ਨਹੀਂ ਵੇਚਦੇ।
ਜੀ।
ਵੀਰੇ ਅਗਲੇ ਦਾ ਖਬਰ ਕਿਵੇਂ ਕਮਾਈ ਕਰੀ ਵੀ ਆ।
ਬਹੁਤ ਔਖੀ ਆ।
ਬਾਈ ਜੀ ਕਿਸੇ ਤੋਂ ਆਨਲਾਈਨ ਨਾ ਲਓ। ਆਨਲਾਈਨ ਜਿਹੜੇ ਬੰਦੇ ਸੌਦੇ ਵੇਚਦੇ ਮੇਰੇ ਤੇ ਬੁਰਕੀਆਂ ਤਾਂ ਵੱਢਣਗੇ, ਪਰ ਉੱਥੇ ਵੀਰੇ ਐਡੀਆਂ ਹੀ ਹੁੰਦੀਆਂ ਨੇ।
ਵੱਢਦੇ ਆ।
ਉਹ ਕੈਮਰੇ ਸਾਹਮਣੇ ਡਲਾ ਦਿਸੂਗੀ ਤੇ ਉੱਥੇ ਜਾ ਕੇ ਕੁਝ ਹੋਰ ਹੀ ਨਿਕਲਦਾ।
ਵਿੱਚ ਕਿ ਹੁਣ ਰਮਣੇ ਤੂੰ ਗਾਂ ਦੇਂਗਾ ਆ ਤਾਂ ਚੱਲ ਮੰਨ ਕੇ ਚੱਲ ਅੰਦਾਜ਼ਾ ਖਣੀ ਲੱਖੋਂ ਬਾਹਰ ਹੋਵੇ ਕੁਛ ਵੀ ਆ, ਕਹਿਣਗੇ ਸਾਨੂੰ ਗਾਂ ਮਿਲ ਗਈ ਪਚਵੰਜਾ ਹਜ਼ਾਰ ਰੁਪਏ ਦੀ।
ਉਹ ਵੀਰੇ ਉੱਥੇ ਉਹੋ ਜਿਹਾ ਕੁਛ ਹੀ ਹੁੰਦਾਗਾ। ਹੁਣ ਦੇਖੋ ਵੀਰੇ ਆਹ ਗਊ ਆ ਗਈ ਇਹਦੀ ਬੇਲ ਕੁਆਲਿਟੀ ਜਿੰਦ ਜਾਨ ਲੇਵੇ ਤੇ ਨਾੜਾਂ ਵੀਰੇ, ਸੂਆ ਓਰੀਜਨਲ ਦੂਜਾ ਸੂ ਰਹੀ ਆ, ਕੱਚੀ ਆ ਵੀਰੇ ਦਸ ਤੋਂ ਬਾਰਾਂ ਦਿਨ ਦੀ।
ਜੀ। ਅੱਛਾ, ਕੱਲੀ ਕੱਚੀ ਆ।
ਜਿਹੜਾ ਵੀਰ ਮਰਜ਼ੀ ਸਾਈ ਲਾ ਲੇ, ਪੈਂਤੀ ਕਿਲੋ ਦੁੱਧ ਵੀਰੇ ਕੰਡੇ ਤੇ ਤੋਲ ਕੇ ਦੇਵਾਂਗੇ।
ਹੁਣ ਜਿਵੇਂ ਆਹ ਗਾਂ ਵੀਰ ਗੱਭਣ ਲੈ ਗਏ, ਵਿੱਚ ਵੀਰ ਕਹਿੰਦੇ ਅਸੀਂ ਯਾਰ ਗਾਂ ਲੈਣੀ ਆ ਚੋ ਕੇ। ਬਾਈ ਜੀ ਚੋ ਕੇ ਤਸੱਲੀ ਵਾਲੇ ਗੱਲਾਂ 'ਚ ਨਾ ਫਸੋ, ਗਾਂ ਗੱਭਣ ਖਰੀਦੋ। ਤੁਹਾਡੇ ਘਰੇ ਜਾ ਕੇ ਜਦੋਂ ਸੂਗੀ ਤੁਹਾਨੂੰ ਪਤਾ ਲੱਗ ਜੂ ਜੇਰ ਵੀ ਪੈ ਗਈ, ਅਸੀਂ ਗੱਭਣ ਖਰੀਦਿਆ, ਬੱਚਾ ਪੇਟ ਦੇ ਵਿੱਚ ਹੈਗਾਗਾ। ਉਹ ਨਜ਼ਾਰੇ ਆਉਂਦੇ ਆ। ਜਿਹੜੀ ਗੱਲ ਕਰ ਲੈਂਦੇ ਮੱਝ ਅਸੀਂ ਗਾਂ ਚੋਗੀ, ਗਾਂ ਦਾ ਰਮਣੇ ਇਹੋ ਜਿਹੀ ਚੀਜ਼ ਆ, ਦੂਜੇ ਦਾ ਨਹੀਂ ਪਤਾ ਲੱਗਦਾ ਇਹਨਾਂ ਦਾ, ਹਨਾ?
ਵੀਰੇ ਨਹੀਂ ਲੱਗਦਾ, ਇਹੀ ਚੀਜ਼ਾਂ ਨੇ। ਹੁਣ ਜਿਵੇਂ ਆਹ ਦੇਖ ਸਕਦੇ ਹੋ ਤੁਸੀਂ, ਸਾਡੇ ਕੋਲ ਪਲੂਣ ਖੀਰੀ ਬੱਸੀ ਸੂਈ ਆ ਵੀਰੇ, ਮਾਲ ਨਿਭਾਇਆ ਨਹੀਂ ਜਾਂਦਾ। ਹੁਣ ਹੁਣ ਵਿੱਚ ਜਿਹਦੇ ਕੋਲ ਜਾ ਵੜੇ ਤੇ ਮਹੀਨਾ ਵੀਰੇ ਇਹਦੀ ਸਟੇਟਸ ਪਾਈ ਜਾਣਗੇ, ਕੈਮਰੇ ਸਾਹਮਣੇ ਕਰੀ ਜਾਣਗੇ।
ਜੇਰ ਚ ਰੋਕਿਆ ਹਨਾ, ਪਈ ਜਾਣਗੇ
ਹੁਣ ਅਸੀਂ ਲਾਟ ਤੇ ਲਾਈ ਵੀ ਨਹੀਂ, ਦਿਖਾਈ ਵੀ ਨਹੀਂ।
ਜੀ।
ਇਹ ਖੀਰੀ ਆ, ਪਲੂਣ ਆ, ਦੁੱਧ ਦੰਦੀਆਂ ਦੇ ਵਿੱਚ ਆ, ਤਾਜੀ ਸੂਈ ਆ, ਜੇ ਰੋਕਿਆ, ਕੱਦ ਵੇਲ ਬੈੱਡ, ਥਣ ਦੀ ਕੁਆਲਿਟੀ ਦੇਖੋ।
ਅੱਛਾ, ਪਲੂਣ ਖੀਰੀ ਸੂਪ ਵੀ
ਬੱਚਾ ਉਰਲੇ ਪਾਸਿਓਂ ਪਹਿਲੇ ਪਾਸੇ ਨਹੀਂ ਚੁੰਗ ਸਕਦਾ, ਮੂਹਰਲਾ ਥਣ ਪਹਿਲੇ ਪਾਸੇ ਦੀ ਲਾਉਣਾ ਪਊ।
ਨਹੀਂ ਚੋਗੇ।
ਹਜੇ ਦੀਆਂ ਚੁਆਈਆਂ ਹੋਣੀਆਂ ਨੇ। ਇਹ ਪਲੂਣ ਦਾ ਖੀਰੀ ਦਾ ਵੀਰੇ ਪੈਂਤੀ ਕਿਲੋ ਚਵਾ ਕੇ ਦੇਵਾਂਗੇ, ਜਿਹੜਾ ਵੀਰ ਮਰਜ਼ੀ ਸਾਈ ਲਾ ਲੇ।
ਆ ਆ ਗਈ ਬਰੀਡ। ਅੱਛਾ, ਬਰੀਡਾਂ ਆ ਚੀਜ਼ਾਂ ਆ ਗਈਆਂ,
ਆਹ ਹੁੰਦੀਆਂ ਨੇ, ਉਹਨਾਂ ਪਲੂਣ ਦਿੰਦੀ ਨਹੀਂ। ਜਿਵੇਂ ਆਹ ਵੈੜ ਆਪਾਂ ਵੀਰੇ ਦੁਬਾਰਾ ਮੈਂ ਤਾਂ ਮੰਗਾਈ ਆ
ਸੁਪਰ ਸੀਡਰ ਕਹਿ ਸਕਦੇ ਇਹਨੂੰ ਆਪਾਂ।
ਵੀਰੇ, ਵੈੜ ਥੱਲੇ ਨਾ ਵੀਰ ਨੇ ਦੱਸਿਆ ਕਹਿੰਦਾ ਚਾਲੀ ਕਿਲੋ ਰੈਡੀ ਆ, ਆਪਾਂ ਪੈਂਤੀ ਦੱਸਿਆ ਸੀਗਾ।
ਅੱਛਾ ਜੀ
ਇਹ ਕਹਿੰਦਾ ਵੀ ਚਾਲੀ ਰੈਡੀ ਆ। ਉਹ ਵਾਕਈ ਵੀਰ ਸੱਚਾ, ਉਹ ਫਾਰਮ 'ਚੋਂ ਆਪਣੇ ਕੋਲ ਨਾ ਬਹੁਤ ਵੈੜਾਂ ਆਉਂਦੀਆਂ ਨੇ, ਇਹ ਸਰਪੰਚ ਵੀਰ ਕੋਲੋਂ ਆਈ ਆ।
ਜੀ ਜੀ
ਤੇ ਇਹ ਵੀਰੇ ਮੰਨ ਕੇ ਚੱਲੋ ਆਪਾਂ ਇਹਨੂੰ ਚਾਲੀ ਤੋਂ ਮੈਂ ਪਾਰ ਕਹਿੰਦਾ ਸੀ ਨਾ, ਪੰਤਾਲੀ ਤੋਂ ਪਾਰ ਕਰਾਂਗੇ ਉੱਤੇ।
ਜੀ। ਅੱਛਾ, ਕਹਿਣ ਦਾ ਭਾਵ ਪੰਤਾਲੀ ਕੇਜੀ ਦੁੱਧ ਇਸ ਬੈੜ ਨੇ ਬਾਈ ਜੀ ਦੇ ਦੇਣਾ ਹੈਗਾ।
ਹੁਣ ਚਾਲੀ ਦਾ ਵੀਰੇ ਰੈਡੀ ਆ, ਮੈਂ ਪਹਿਲਾਂ ਪੈਂਤੀ ਬੋਲਿਆ ਸੀ ਨਾ, ਬੰਦੇ ਤਾਂ ਦੁਬਾਰਾ ਲਿਆਏ ਆ।
ਹੁਣ ਇੱਕ ਚਾਲੀ ਵਾਲੀ ਗੱਲ ਤੇਰੀ ਵਿਚਾਲੇ ਵਿੱਚ ਕਹਿਣਗੇ ਚਾਲੀ ਮੂੰਹ ਚੱਕ ਕੇ ਕਹਿਤਾ, ਤੁਰੀ ਜਾਂਦੀ ਗਾਲਾਂ ਕਰੀ ਜਾਂਦੀ ਐ, ਤੁਰੀ ਜਾਂਦੀ।
ਜੀ ਸਰ,
ਸੋ ਇਹ ਪੁਆਇੰਟ ਸਾਰੇ ਦੇ ਵਿੱਚ ਆ। ਇਹਦਾ ਕਰਮ ਵਾਲੇ ਕਹਿੰਦੇ ਆ ਪਾਣੀ ਤੇ ਛੱਡ ਦੋ, ਮੈਨੂੰ ਪੱਠੇ ਪਾ ਦੋ, ਜਿੰਨਾ ਮਰਜ਼ੀ ਚੋਲੋ, ਗੱਪ ਵਾਲੀ ਗੱਲ ਹੀ ਆ। ਕਹਿੰਦੇ ਜਿਹੜਾ ਖਾਊਗਾ ਤੇ ਉਹੀ ਕਮਾਊਗਾ। ਸੋ ਗਾਵਾਂ ਤੁਹਾਨੂੰ ਇਹੋ ਜਿਹੇ ਦਿਖਾ ਰਹੇ ਆ, ਚਾਲੀ ਪੰਤਾਲੀ ਕਿਲੋ ਕੋਈ ਟੱਬ ਚੋਂ ਨਹੀਂ ਭਰਨਾ, ਬਰੀਡ ਤੇ ਜਿਹੜਾ ਚੋਇਆ ਉਹ ਦੱਸ ਰਹੇ ਆ ਘਰੇ।
ਜੀ ਸਰ। ਉਦੋਂ ਅੱਗੇ ਵੀਰੇ ਸੇ ਦੰਦ ਬੱਚਾ ਆ ਗਿਆ, ਦੂਜਾ ਸੂਆ, ਲੇਵਾ ਦੇਖੋ ਵੀਰੇ, ਫਾੜੀਆਂ ਵਾਲਾ, ਜਿੰਦ ਜਾਨ ਵਾਲਾ।
ਅੱਗੇ ਪਿੱਛੇ ਦਾ ਲੇਵਾ ਰਮਣ, ਜਦੋਂ ਇਹੋ ਜਿਹੀ ਗਾਂ ਤੇ ਬੰਦੇ ਨੇ ਪੇਮੈਂਟ ਲਾਤੀ, ਜਿਵੇਂ ਕਹਿੰਦੇ ਜੌਂਡੀਅਰ ਟਰੈਕਟਰ ਹੁਣ ਤੂੰ ਖਰੀਦਿਆ, ਮੈਨੂੰ ਲੱਗਦਾ ਤੇਰਾ ਪੋਤਾ ਖਰੀਦੂਗਾ।
ਜੀ ਜੀ
ਹਾਂ
ਉਹ ਤਾਂ ਖਰੀਦੂ ਵੀਰੇ, ਉਹੀ ਆ ਨਾ ਆਪਾਂ ਚੰਗੀ ਚੀਜ਼ ਵੀਰੇ ਬਰੀਡ ਤੇ ਤੁਸੀਂ ਪੰਦਰਾਂ ਕਿਲੋ ਤੋਂ ਸ਼ੁਰੂ ਕਰ ਲਿਆ, ਤੁਹਾਡੀ ਵੀਰੇ ਇੱਕ ਪੀੜ੍ਹੀ ਲੱਗ ਜੂ ਚਾਲੀ ਕਿਲੋ ਤੇ ਜਾਣ ਨੂੰ।
ਵੀ ਜੀ ਲੱਗ ਜੂਗੀ,
ਤੁਸੀਂ ਅੱਜ ਵੀਰੇ ਤੀਹ ਕਿਲੋ ਤੋਂ ਬੈਠ ਸ਼ੁਰੂ ਕਰ ਦੋ, ਤੁਸੀਂ ਸੱਠ ਕਿਲੋ ਤੋਂ ਜਾ ਵੜੋਗੇ ਚਾਰਾਂ ਸਾਲਾਂ 'ਚ।
ਜਮਾ ਜਾ ਵੜਾਂਗੇ।
ਇਹ ਚੀਜ਼ ਹੈ ਨਾ, ਚੰਗੀ ਚੀਜ਼ ਖਰੀਦੋ, ਜਿੱਥੇ ਤਿੰਨ ਖਰੀਦਣੀਆਂ ਦੋ ਖਰੀਦੋ,
ਹੁਣ ਅੱਜ ਕਿਸੇ ਬੰਦੇ ਦਾ ਫੋਨ ਆਇਆ, ਕਹਿੰਦਾ ਢਿੱਲੋਂ ਦਸ ਕੱਟੀਆਂ ਦੇ ਦੇ ਦਸ ਦਸ ਹਜ਼ਾਰ ਵਾਲੀਆਂ। ਮੈਂ ਕਿਹਾ ਬਾਈ ਸੱਤ ਸੌ ਪੈਂਤੀ ਲੈ ਲੇਗਾ ਕਣਕ ਕਿਰਾਏ ਤੇ, ਫੇਰ ਸੁਪਰ ਸੀਡਰ ਨਾਲ ਬਜਾਏਗਾ ਤੂੰ ਵੀ ਲੈ ਹੀ ਚੱਜ ਦਾ ਲਓ, ਉਨਾਹਠ ਗਿਆਰਾਂ ਲੈ ਲਓ ਭਾਵੇਂ।
ਬਜਾਏਗਾ ਲਈ ਲਓ। ਇਹ ਵੀਰੇ ਜਰਸੀ ਆ ਗਈ ਪੰਜਾਬ ਵਾਲੀ ਕ੍ਰਾਸ, ਫੁੱਲ ਵੱਡੇ ਕੱਦ ਬੇਲ ਦੇ ਵਿੱਚ ਆ।
ਅੱਛਾ
ਦੁੱਧ ਵੀਰੇ ਇਹਦੇ ਥੱਲੇ ਪੱਚੀ ਕਿਲੋ ਰੈਡੀ, ਅੱਜ ਨੂੰ ਪੰਜਵਾਂ ਦੇਣਾ ਸੀ
ਅੱਛਾ, ਜਿਹੜੀ ਇਹ ਗਾਂ ਗਈ ਇਹਦੇ ਵਿੱਚ ਕਹਿਣ ਦਾ ਭਾਵ ਜਿਵੇਂ ਆਪਾਂ ਕੰਪਨੀ ਦਾ ਦੱਸਣਾ, ਫੀਚਰ ਇੰਨੇ ਜ਼ਿਆਦੇ ਆ, ਜਿਹੜੇ ਵੀਰ ਕਹਿੰਦੇ ਅਸੀਂ ਕੋਈ ਪਸ਼ੂ ਰੱਖਣਾ ਨਹੀਂ, ਕੱਟਾ ਬੱਚਾ ਸਾਨੂੰ ਬੰਨਣਾ ਔਖਾ ਲੱਗਦਾ, ਆਹ ਗਾਂ ਲੈ ਜਾਓ ਰਮਣੇ, ਡੇਢ ਮਹੀਨੇ ਦਾ ਗੈਪ ਪਾਊਗੀ ਤੇ ਕਹਿਣ ਦਾ ਭਾਵ ਸ਼ਹਿਰ ਦੇ ਵਿੱਚ ਪੰਜ ਘਰਾਂ ਨੂੰ ਰਜਾ ਦੂ ਦੁੱਧ ਨਾਲ ਜਾਵਾਂ।
ਜੀ ਵੀਰੇ। ਇਹ ਤਾਂ ਗਊ ਉਹਦੇ ਲਾਵਾਂਗੇ ਲਾਟ 'ਚ, ਜੇ ਤਾਂ ਪਹਿਲੇ ਅੱਧੇ ਘੰਟੇ 'ਚ ਬੈਗੀ ਵੇਚਾਂਗੇ, ਨਹੀਂ ਤਾਂ ਸਾਈਡ ਤੇ ਲਾ ਦਿਆਂਗੇ
ਅੱਛਾ ਅੱਛਾ, ਮੈਂ ਕਹਿੰਦਾ ਤੇਰੇ ਘਰੇ ਸ਼ਾਇਦ ਸਾਰੇ ਪੰਜਾਬ ਦੇ ਬੰਦੇ ਆ ਜਾਣ, ਇਹ ਦੁੱਧ ਕੱਲੀ ਦੁੱਧ ਚ ਪੱਤੀ ਠੋਕੀ ਚੱਲੂ ਹੱਥ
ਵੀਰੇ। ਫੈਟ ਪੁੱਤ ਦੇ ਦੀ ਪੰਜ ਜ਼ੀਰੋ ਤੋਂ ਬਾਹਰ ਦੀ ਅਸੀਂ ਲਵਾ ਕੇ ਦੇਖੀ ਆ, ਪੱਚੀ ਕਿਲੋ ਦੁੱਧ ਦੀ ਪੰਜ ਜ਼ੀਰੋ ਤੋਂ ਬਾਹਰਲੀ ਫੈਟ, ਦੁੱਧ ਵੀਰੇ ਤੀਹ ਦੇਊ ਇਹ।
ਜੀ। ਹੁਣ ਇਹਦੇ ਥੱਲੇ ਸਾਢੇ ਬਾਰਾਂ ਕਿਲੋ ਟਾਈਮ ਦਾ ਹਾਜ਼ਰਾ
ਟਾਈਮ ਦਾ, ਉਹ ਵੀ ਬੌਲਾ ਹਜੇ।
ਬੌਲਾ।
ਹਾਂਜੀ
ਸਾਢੇ ਬਾਰਾਂ ਕਿਲੋ ਦੇ ਵਿੱਚ ਆਪਾਂ ਚਾਰ ਕਿਲੋ ਪਾਦਾ ਪਾਣੀ, ਪੰਦਰਾਂ ਕਿਲੋ ਵਾਲੀ ਕੇਨੀ ਭਰ ਜੂ, ਸਾਰਾ ਪੰਜਾਬ ਆਜੇ, ਚਾਹ ਨਹੀਂ ਮੁੱਕਣ ਦਿੰਦੀ।
ਜੀ। ਥਣ ਦੇਖੋ ਕਿੰਨੀ ਕਿੰਨੀ ਦੂਰ ਗਾਇਬ ਤੇ ਗੋਹਾ ਇੱਟਾਂ ਵਰਗਾ ਕਾਲਡਾ ਕਰਦੀ ਹੈ। ਕੋਈ ਇਹ ਨਹੀਂ ਵੀ ਦਾਣਾ ਬਾਹਲਾ ਖਵਾ ਕੇ ਵੀ ਪਤਲੀ ਮੋਕ ਲਵਾ ਦਿਆਂਗੇ, ਉਹ ਕੰਮ ਸਾਡੇ ਹੈ ਨਹੀਂ ਵੀਰੇ।
ਮੱਝ ਹੀ ਇੱਕ ਤਰ੍ਹਾਂ ਦੀ ਹਨਾ। ਅੱਛਾ
ਹਾਂਜੀ, ਹੁਣ ਉਦੋਂ ਅੱਗੇ ਆ ਬੱਚਾ ਆ ਜਾਓ, ਆ ਗਿਆ ਛੋਟੇ ਭਾਅ ਚ, ਦੁੱਧ ਦੇ ਥੱਲੇ ਵੀਹ ਕਿਲੋ ਰੈਡੀ ਆ ਵੀਰੇ।
ਜੀ। ਅੱਛਾ, ਵੀਹ ਕਿਲੋ ਦਸ ਕਿਲੋ ਪਰ ਕੇਜੀ ਟਾਈਮ ਦਾ ਇਹ ਥੱਲੇ ਹਾਜ਼ਰ ਆ ਜਾਵਾਂ
ਹਾਂ, ਥੋੜਾ ਜਿਹਾ ਭਾਅ ਛੋਟਾ ਆ ਗਿਆ, ਬੈਠ ਥੋੜੀ ਜੀ ਬੇਮਲੂਮੀ ਫਿੱਕੀ ਆ, ਬਰੀਕੀ ਬਹੁਤ ਆ।
ਜੀ।
ਬਾਕੀ ਆ ਜਾਓ, ਤੁਹਾਨੂੰ ਆਪਾਂ ਇੱਧਰ ਖੜੀਆਂ ਖੜੀਆਂ ਬੜਾ ਦਿਖਾ ਦਈਏ। ਇੱਕ ਤੁਹਾਨੂੰ ਹੋਰ ਤੋਹਫਾ ਦਿਖਾਉਣੇ ਆ ਵੀਰੇ।
ਆਹਾ ਹਾ ਹਾ ਹਾ।
ਇਹ ਵੀਰੇ ਗਰਲੈਂਡੋ ਦੇ ਵਿੱਚ ਨਾ ਇਹਦੀ ਵੈਰਾਈਟੀ ਇੱਕ ਹੋਰ ਆ ਗਈ।
ਅੱਛਾ,
ਆਪਾਂ ਵੀਡੀਓ 'ਚ ਨਹੀਂ ਬੋਲਣਾ, ਫਿਰ ਉਹਨੂੰ ਵਿਆਹ ਲਿਆਂਦੇ ਆ ਸਾਰੇ ਬੰਦੇ, ਟ੍ਰੈਂਡ ਬਣ ਜਾਂਦਾ।
ਟ੍ਰੈਂਡ ਬਣ ਜਾਂਦਾ ਫਿਰ।
ਇੱਥੇ ਇਹਨੂੰ ਦੱਸਾਂਗੇ।
ਅੱਛਾ
ਇਹਦੇ ਥੱਲੇ ਵੀਰੇ ਪੱਚੀ ਕਿਲੋ ਆ, ਪੱਚੀ ਕਿਲੋ ਵੀਰੇ, ਚੌਥੇ ਦਿਨ ਬੌਲਾ।
ਅੱਛਾ, ਪੱਚੀ ਕਿਲੋ ਦੁੱਧ ਚੌਥੇ ਦਿਨ।
ਚੌਥੇ ਦਿਨ ਮਾਲਕ ਕਹਿੰਦਾ ਮੈਂ ਬੱਤੀ ਕਿਲੋ ਚੋਇਆ, ਮੈਂ ਮੰਨਿਆ ਨਹੀਂ ਸੀ।
ਅੱਛਾ,
ਉਹ ਕਹਿੰਦਾ ਮੈਂ ਬੱਤੀ ਚੋਇਆ, ਚੱਲ ਆਪਾਂ ਨੂੰ ਨਹੀਂ ਵੀਰੇ ਯਕੀਨ ਆਉਂਦਾ, ਆਪਾਂ ਪੱਚੀ ਮੰਨ ਕੇ ਲਈ ਸੀ, ਪਰ ਪੁੱਤ ਦੇ ਵੀਰੇ ਵਾਕਈ ਕਰਮ ਵਾਲੀ ਏ।
ਨਹੀਂ ਮੰਨਦੇ ਆਪਾਂ
ਇਹ ਅਸਲ ਗਊ ਮਾਤਾ ਵੀਰੇ, ਇਹ ਦੇਊ ਵੀਰੇ ਤੀਹ ਤੋਂ ਬੱਤੀ ਸੋਹਣਾ ਦੇਊ। ਤੇ ਉਦੋਂ ਅੱਗੇ ਛੋਟਾ ਭਾ ਕੱਚੀ ਵਹਿੜ ਆ ਗਈ।
ਜੀ।
ਦੇਖੋ ਵੀਰੇ ਮਾਲ ਨਮਾ ਆਤਮਾ ਕਿੰਨੀਆਂ ਕੁ ਨਵਾ ਲਾਂਗੇ, ਕਿਹੜਾ ਕੋਈ ਦੋ ਚਾਰ ਦਸ ਵੀਹ ਆ ਵੀਰੇ, ਪੂਰੀਆਂ ਇੱਥੇ ਹੁਣ ਇਸ ਵਕਤ ਪੈਂਹਠ ਖੜੀਆਂ ਨੇ।
ਨਹੀਂ ਨਵਾਈਆਂ ਜਾਂਦੀਆਂ ਜੀ।
ਤੇ ਉਦੋਂ ਅੱਗੇ ਜਰਸੀ ਕਬੂਤਰ ਦਾ ਬੱਚਾ ਆ ਗਿਆ ਵੀਰੇ। ਇਹ ਮੇਰੇ ਜਿਗਰੀ ਯਾਰ ਤੋਂ ਆਈ ਆ।
ਜੀ।
ਇੱਕ ਤਾਂ ਬੰਦਾ ਵਪਾਰ ਲੈਣਾ ਆਪਣਾ ਵੀਰੇ ਭਰਾ ਹੈਗਾ, ਛੋਟਾ ਭਰਾ, ਤੇ ਜਿਗਰੀ ਯਾਰ ਤੋਂ ਕੱਚੀ ਆਈ ਆ।
ਅੱਛਾ।
ਤੇ ਕੱਚੀ ਆ ਦਸ ਬਾਰਾਂ ਦਿਨ ਦੀ, ਬਰੀਕੀ ਬਹੁਤ ਆ ਵੀਰੇ ਬੈਠ ਦੀ, ਵੀਹ ਕਿਲੋ ਤੋਂ ਬਾਹਰ ਵਾਲੀ ਜਰਸੀ ਨਿਕਲੂਗੀ।
ਅੱਛਾ, ਅੱਗੇ ਇੱਕ ਹੋਰ ਖੜੀ ਆ ਨਾਲ
ਅੱਗੇ ਇਹ ਵੀ ਆ ਗਈ ਵੀਰੇ, ਇਹਦਾ ਵੀ ਵੀਹ ਕੀ ਮੰਨ ਲਿਓ, ਤੇ ਚੱਜੀ ਬਹੁਤ ਆ।
ਜੀ।
ਹੁਣ ਬੈਠ ਦੀ ਬਰੀਕੀ ਦੇਖੋ, ਜੇ ਕੱਲੀ ਨਮਾ ਤਮਾ ਕੇ ਬਹੁਤੀ ਵੀਡੀਓ ਬਣਾਉਣੀ ਆ ਤਾਂ ਇਸੇ ਦੇ ਵੀਰੇ ਤੀਹ ਬੋਲਣਾ ਅਗਲੇ ਨੇ।
ਇਹਦੇ ਝਾਂਜਰਾ ਠੋਕ ਦਈਏ।
ਬਸ ਉਹ ਆਪਾਂ ਕੰਮ ਨਹੀਂ ਕਰ ਰਹੇ ਵੀਰੇ, ਤਾਂ ਤੂੰ ਵੀਹ ਕਿਲੋ ਠੰਡਾ ਕਰਕੇ ਦੇਊਗੀ
ਸੋ ਯਾਰ ਜਿਹੜੀ ਰਮਣੇ ਆਹ ਗਾਂ ਦੇਖ ਰਹੇ ਆ ਹਨਾ, ਤੇ ਇੱਕ ਉਹ ਕਾਲੀ ਗਾਂ ਬਾਈਆਂ ਨੇ ਤੋਰੀ ਆ, ਜਿਹੜੇ ਕਹਿੰਦੇ ਮੱਝ ਅਸੀਂ ਰੱਖਣੀ ਨਹੀਂ, ਇਹ ਉਹ ਡ੍ਰੀਮ ਪੂਰਾ ਕਰੂ ਗਾਂ ਦਾ ਹਨਾ
ਜੀ। ਹਾਂਜੀ ਜੀ, ਕਰੂਗੀ। ਜਿਵੇਂ ਉਹ ਦੋ ਸੂਈਆਂ ਖੜੀਆਂ, ਆਹ ਪਲੂਣ ਸੂਈ ਖੜੀ ਆ, ਇਸ ਤਰ੍ਹਾਂ ਉਧਰ ਵੀ ਤਿੰਨ ਚਾਰ ਸੂਈਆਂ ਖੜੀਆਂ ਨੇ।
ਜੀ।
ਇੱਕ ਆ ਬੁਰੀ ਕੱਟੀ ਦੇ ਦਿਆਂਗੇ,
ਅੱਛਾ, ਬੂਰੀ ਝੋਟੀ ਆ ਗਈ
ਦੋ ਦੰਦ ਦਾ ਪਲੂਣ ਆ, ਏ ਆਈ ਹੋਈ ਵੀ ਇਹ ਦੇ ਦਿਆਂਗੇ ਵੀਰੇ।
ਜੀ।
ਬਾਕੀ ਮਾਲ ਬਾਈ ਜੀ ਸਾਰਾ ਦਾ ਦਿਖਾਇਆ ਨਹੀਂ ਗਿਆ, ਦੇਖੋ ਇਹ ਜੋ ਗਿਣਤੀ ਦਾ ਮਾਲ ਵੀਰੇ ਆਪਾਂ ਤੋਰਿਆਗਾ। ਜਿਵੇਂ ਹੁਣ ਆਹ ਵੈਨ ਸੂਈ ਸਵਾਈ ਖੜੀ ਆ ਵੀਰੇ, ਮਾਲ ਸਾਰਾ ਤੋਰਿਆ ਨਹੀਂ ਨਾ ਗਿਆ, ਸੋਲਾਂ ਕਿਲੋ ਰੈਡੀ ਆ।
ਅੱਛਾ ਅੱਛਾ, ਕਹਿਣ ਦਾ ਭਾਵ ਤਿੰਨ
ਆਹ ਦੇਖੋ ਬੱਚੀ ਦੇਖੋ ਵੀਰੇ ਟਾਈਮ ਤੇ ਕਿਵੇਂ ਠੁਕੀ, ਦੇਖੋ ਕਿਆ ਨਾ ਠੋਸ ਲੇਵਾ।
ਜਮਾ
ਇਸ ਤਰ੍ਹਾਂ ਦਾ ਬਰੀਕੀ ਮਾਲ ਵੀਰੇ ਬਹੁਤਾ ਨਹੀਂ, ਸਾਰਾ ਮਾਲ ਦਿਖਾਇਆ ਨਹੀਂ ਗਿਆ।
ਜੀ।
ਹੁਣ ਇੱਥੋਂ ਮੜਾ ਕੈਮਰਾ ਮਰਵਾ ਦਿਓ, ਦੇਖ ਸਕਦੇ ਹੋ ਮਾਲ।
ਆਏ ਹਾਏ ਹਾਏ ਹਾਏ
ਮਾਲ ਵੀਰੇ ਵੀਡੀਓ ਤੇ ਆਪਾਂ ਕੋਈ ਵੇਚਣਾ ਨਹੀਂਗਾ।
ਜੀ।
ਆਓ ਇੱਥੇ ਆ ਕੇ ਦੇਖ ਕੇ ਵੀਰੇ ਤੁਸੀਂ ਜਾਣੀ ਦੀ ਸਾਡੀ ਗਾਂ ਦੀ ਕੁਆਲਿਟੀ ਦੇਖ ਕੇ ਤੇ ਰੇਟ ਦੇਖ ਕੇ ਖਾਲੀ ਨਹੀਂ ਮੁੜਦੇ ਵੀਰੇ। ਪੰਜ ਤੋਂ ਦਸ ਮਿੰਟ ਚ ਗਊ ਲੈ ਲਓਗੇ। ਸਾਡੇ ਕੋਲੇ ਆਉਣਾ ਦੇ ਇੱਕ ਦਿਨ ਪਹਿਲਾਂ ਹੱਥ ਨੇ ਪੱਠੇ ਵੱਢ ਕੇ ਆਓ ਇਹ ਗਊਆਂ ਦੇ, ਖਾਲੀ ਨਹੀਂ ਮੁੜਦੇ।
ਅੱਛਾ ਅੱਛਾ, ਖਾਲ ਕਹਿਣ ਦਾ ਭਾਵ ਸੱਤ ਵੱਜ ਕੇ ਦਸ ਮਿੰਟ ਤੇ ਬਰਨਾਲੇ ਸਟੇਸ਼ਨ ਤੇ ਰੇਲ ਆ ਗਈ, ਸਵਾਰੀ ਇੱਕ ਚੜੇ ਜਾਂ ਦਸ ਚੜੇ, ਰੇਲ ਨੇ ਤੇਲ ਉਹੀ ਖਾਣਾ।
ਇਹ ਬੜੇ ਮਾਣ ਨਾਲ ਤੇ ਵਿਸ਼ਵਾਸ ਨਾਲ ਵੀਰੇ ਗੱਲ ਕਹਿ ਸਕਦੇ। ਬਸ ਉਹੀ ਖਾਣਾ ਵੀਰੇ, ਇਹੀ ਕੰਮ ਸਾਡਾ। ਜੇ ਪਚਵੰਜਾ ਲਾਤੀਆਂ ਨਾ ਉਧਰ, ਉਹ ਚੋਂ ਵੀਰੇ ਪੰਜ ਚਾਰ ਹੀ ਇੱਧਰ ਆਉਣਗੀਆਂ ਮੁੜ ਕੇ।
ਅੱਛਾ। ਅੱਛਾ।
ਉਹ ਗਰਾਊਂਡ 'ਚ ਮੂਹਰਲੇ 'ਚ ਜਿੰਨੀ ਗਾਂ ਲੱਗੀ ਨਾ, ਜਿਵੇਂ ਕੁੜੀ ਆਪਾਂ ਵਿਆਹ ਦੇ ਨੇ ਸਿਰ ਪਲੋਸ ਕੇ ਵਿੱਚ ਜਾਂਦੀ ਆ, ਆਪਾਂ ਡੋਲੀ ਚੋਂ ਤੁਰਦੀ ਆ, ਉਹ ਚੌਲ ਨਹੀਂ ਸੱਟਦੇ ਆ, ਆਪਾਂ ਟਾਇਰਾਂ ਤੇ ਪਾਣੀ ਪਾਉਣੇ ਆ, ਉਵੇਂ ਸਾਡਾ ਗਾਈਆਂ ਦਾ ਕੰਮ ਹੁੰਦਾ।
ਅੱਛਾ। ਜੀ। ਜੀ।
ਇਧਰੋਂ ਮੇਰੇ ਬੰਦੇ ਸਿਰ ਪਲੋਸ ਕੇ ਲਿਜਾਂਦੇ ਆ।
ਅੱਛਾ, ਕਹਿੰਦੇ ਬਾ ਇੱਕ ਗੱਲ ਤੇਰੀ ਵਿਚਾਲੇ, ਚਾਹੇ ਗੁੱਸਾ ਵੀ ਨਾ ਕਰੀ ਗੱਲ ਦਾ, ਹੁਣ ਪਚਵੰਜਾ ਵਿੱਚ ਤੈਨੂੰ ਸਵੇਰੇ ਕੋਈ ਗਾਂ ਲੱਗੀ ਨਰਮ ਬਈ ਇਹ ਬਿਮਾਰ ਠਮਾਰ ਲੱਗਦੀ ਆ, ਉਹ ਗਾਂ ਲੱਗੂਗੀ ਕਿ ਨਹੀਂ ਲੱਗੂਗੀ?
ਵੀਰੇ ਗਾਂ ਬਿਮਾਰ ਠਮਾਰ ਲਵਾ ਕੇ ਕਿਵੇਂ ਕਰਾਂਗੇ? ਸਾਡੇ ਤਿੰਨ ਗਰਾਊਂਡ ਆ ਵੀਰੇ, ਉਹ ਗਾਂ ਸਾਈਡ ਤੇ ਕਰ ਦਿਆਂਗੇ, ਸਾਈਡ ਤੇ ਕਰ ਦਿਆਂਗੇ ਵੀਰੇ ਨੂੰ।
ਜੀ। ਤੂੜੀ ਵਾਲੇ ਜਾਊਗੀ,
ਸਾਈਡ ਤੇ ਕਰਕੇ ਜੇ ਤਾਂ ਕੋਈ ਬੁਖਾਰ ਬਖੂਰਾ ਫਿਰ ਤਾਂ ਉਹਨੂੰ ਦੂਏ ਲਾਟ 'ਚ ਵੇਚ ਦਿਆਂਗੇ।
ਜੀ।
ਕੋਈ ਜ਼ਿਆਦਾ ਕੀ ਪੜਨ ਕੋਈ ਨਹੀਂ ਲਾਉਣੀ, ਉਹ ਵੀਰੇ ਕਿਸੇ ਨੂੰ ਹੋਰ ਦੇ ਦਿਆਂਗੇ, ਉਹ ਮੰਡੀ 'ਚ
ਜੀ। ਬਸ ਗੱਲ ਜਿਹੜੀ ਆ ਗਈ ਵਿੱਚ, ਵੀਰ ਕਹਿੰਦੇ ਸਾਡੇ ਨਾਲ ਐ ਹੋ ਗਿਆ, ਪਰ ਜਿਹੜੀ ਆਪਦੇ ਮਨੋਂ ਪਤਾ ਵੀ ਗਾਂ 'ਚ ਨੁਕਸ ਆ, ਉਹ ਗਾਂ ਆਪਾਂ ਦੇਤੀ।
ਚਾਹੇ ਵੀਰੇ ਵੀਹ ਹਜ਼ਾਰ ਘਟਾ ਦੇ।
ਚਲੋ ਪਚਵੰਜਾ ਦੇ ਵਿੱਚੋਂ ਸਿਰ ਤੇ ਖੇਤ ਤਾਂ ਸੋਧੇ ਜਾਂਦੇ ਨਹੀਂ ਹੁੰਦੇ।
ਵੀਰੇ ਬਾਈ ਜੀ ਦੇਖੋ, ਪ੍ਰਮਾਤਮਾ ਦੀ ਕਿਰਪਾ ਸਦਕਾ ਜਦੋਂ ਆਪਾਂ ਨੂੰ ਇੰਨਾ ਕੁ ਪ੍ਰਮਾਤਮਾ ਨੇ ਮਾਣ ਬਖਸ਼ਤਾ, ਆਪਾਂ ਇਸ ਸਟੇਜ ਤੇ ਵੀਰੇ ਆ ਗਏ।
ਜੀ। ਜੀ।
ਜੇ ਇੱਥੇ ਆ ਕੇ ਆਪਾਂ ਹਰਾਮੀ ਪੁਣਾ ਇੱਥੋਂ ਕਰਾਂਗੇ, ਫਿਰ ਉੱਥੇ ਫਿੱਟ ਲਾਣ ਤਾਂ ਵੀਰੇ ਕੁਦਰਤ ਸਾਥ ਛੱਡ ਦੂਗੀ।
ਜੀ। ਜੀ।
ਆਪਾਂ ਅੱਜ ਅਰਸ਼ ਤੇ ਗਏ ਆ ਨਾ, ਇਹਨੂੰ ਸਮਾਂ ਨਹੀਂ ਲੱਗਣਾ ਫਰਸ਼ ਤੇ ਆਉਣ।
ਸੋ ਗੱਲ ਆ, ਸਮੁੰਦਰ ਦੇ ਕੰਢੇ ਜਿਹੜੇ ਕੋਠੀਆਂ ਪਾਈ ਬੈਠੇ ਸੀ, ਕੁਦਰਤ ਦੀ ਮਾਰ ਆਈ ਖੁਰ ਗਈਆਂ
ਹਾਂਜੀ, ਖੁਰਕੀਆਂ ਉਹੀ ਚੀਜ਼ ਆ ਵੀਰੇ, ਬਹੁਤ ਜਾਨੀ ਆਪਦੇ ਮਨੋਂ ਸੁੱਚੀ ਲਾਉਣੇ ਆ ਸਾਰੀ ਚੀਜ਼।
ਜੀ।
ਅੱਗੇ ਜਾ ਕੇ ਵੀਰੇ ਕੋਈ ਨਿੱਕੀ ਹੋ ਜੇ ਉਹ ਆਪਾਂ ਕਹਿ ਨਹੀਂ ਸਕਦੇ।
ਨਹੀਂ ਕਹਿ ਸਕਦੇ ਕਿ ਇਹ ਗੱਲ
ਹਾਂ, ਐਂਡ ਤੇ ਗੱਲ ਲਾਜ਼ਮੀ ਕਹਿੰਦੇ ਆ, ਮਗਰੋਂ ਪਿੱਛੋਂ ਆਉਣ ਦੀ ਕੋਸ਼ਿਸ਼ ਨਾ ਕਰਿਓ। ਵੀਰ ਬਣ ਕੇ ਇਹ ਨਾ ਕਿਹਾ ਕਰੋ ਮੈਂ ਨੇੜੇ ਆ ਗਿਆ, ਮੈਂ ਵਿਆਹ ਆਇਆ। ਬਾਈ ਜੀ ਅਸੀਂ ਫਾਰਮ ਤੇ ਬੰਦਾ ਐਂਟਰ ਨਹੀਂ ਹੁੰਦਾ ਕੋਈ।
ਜੀ।
ਹੁਣ ਤੁਸੀਂ ਇੱਧਰ ਆਏ ਹੋ, ਤੁਹਾਡਾ ਸਾਥ ਸੈਨੀਟਾਈਜ਼ਰ ਕਰਿਆ ਨਾ, ਇਹ ਚੀਜ਼ ਆ ਵੀਰੇ।
ਜੀ।
ਲਾਟ ਤੇ ਆਓ, ਆਓ ਸੁਬਾਹ ਸਾਜਰੇ, ਜਿਹੇ ਜਿਹਾ ਤੁਹਾਡੇ ਮਨ ਦਾ ਸੁਪਨਾ ਤੁਹਾਨੂੰ ਉਹੇ ਜੀ ਗਊ ਮਿਲੂ, ਜਿਹੜਾ ਮਰਜ਼ੀ ਰੇਟ ਲਾ ਲਓ। ਮਾਰਕੀਟ ਘੁੰਮੀ ਹੂ ਤਾਂ ਜਿਵੇਂ ਕੱਚੀ ਘੜੀ 'ਚ ਵੀਰੇ ਮੱਲ ਢਾਲਿਆਂ ਦਾ ਨਾ, ਪੰਜ ਤੋਂ ਦਸ ਮਿੰਟ 'ਚ ਤੁਸੀਂ ਸੌਦਾ ਲੈ ਲਓ।
ਅੱਛਾ। ਜੀ।
ਤੇ ਐਂਡ ਤੇ ਗੱਲ ਲਾਜ਼ਮੀ ਕਹਿਣਾ, ਘਰ ਦੀ ਕੋਈ ਨਹੀਂ, ਵਪਾਰ ਕਰਦੇ ਆ, ਸਾਰੀ ਚੀਜ਼ ਦਾ ਵੀਰੇ ਵਪਾਰ ਕਰਦੇ ਆ। ਸਾ ਡੇੜੇ ਨੂੰ ਆਜੋ ਮਾੜਾ ਜਿਹਾ। ਸਾਰੀ ਚੀਜ਼ ਦਾ ਵੀਰੇ ਵਪਾਰ ਕਰਦੇ ਆ, ਘਰ ਦੀ ਕੋਈ ਨਹੀਂ, ਸਾਰੀ ਮੁੱਲ ਖਰੀਦ ਕੇ ਲਿਆਏ ਆ। ਕਿਸੇ ਗਾਹਕ ਦੀ ਖਾਤਰ ਲਈ ਪਹਿਲਾਂ ਆਪਦੇ ਘਰ ਦੀ ਖਾਤਰ ਲਿਆਏ ਆ, ਜੇਬ ਚੋਂ ਪੈਸੇ ਨਗਦ ਖਰਚ ਕੇ।
ਜੀ। ਜੀ।
ਅੱਗੇ ਵੀਰੇ ਤੁਸੀਂ ਲਿਜਾਣੀ ਆ, ਤੂੰ ਆਨਲਾਈਨ ਦੇਣੀ ਕੋਈ ਨਹੀਂ, ਆਪਦੀ ਦੇਖ ਕੇ ਵੀਰ ਜੀ ਗਿਆਨ ਨਾਲ, ਪੂਰੇ ਧਿਆਨ ਨਾਲ ਸੋਚ ਸਮਝ ਕੇ ਪੂਰੀ ਟਣਕਾ ਕੇ ਲੈ ਕੇ ਜਾਓ। ਤੁਹਾਨੂੰ ਖਰੀ ਲੱਗਦੀ ਆ ਲੈ ਜਾਓ, ਜੇ ਨਹੀਂ ਸਮਝ ਲੱਗਦੀ ਜਮਾ ਨਾ ਲੈ ਕੇ ਜਾਓ।
ਜੀ।
ਜਦੋਂ ਤੁਹਾਡੀ ਵੈੜ ਓਕੇ ਹੋ ਗਈ ਵੀਰੇ, ਪੇਮੈਂਟ ਕਾਊਂਟਰ ਤੇ ਗਿਣਾ ਦਿਓ। ਤੇ ਜਦੋਂ ਗੇਟੋਂ ਬਾਹਰ ਵੀਰੇ ਵੈੜ ਹੋ ਗਈ ਤਾਂ ਊਂ ਯਾਰੀ ਦੋਸਤੀ ਪੱਕੀ ਆ, ਗਊ ਪ੍ਰਤੀ ਕੋਈ ਲਾਂਭਾ ਨਹੀਂ, ਕਿਉਂਕਿ ਵੀਰੇ ਅਸੀਂ ਗਾਰੰਟੀ ਤੇ ਕੰਮ ਨਹੀਂ ਕਰਦੇ।
ਜਾਇਜ਼ ਗੱਲ ਆ।
ਇੰਨੀਆਂ ਦੀ ਗਾਰੰਟੀ ਨਾ ਅਸੀਂ ਮੂਹਰੋਂ ਲਈਏ ਤਾਂ ਨਾ ਗਾਰੰਟੀ ਦੇਈਏ।
ਗਾਰੰਟੀ ਲੈ ਲਈ, ਸਾਲ ਚ ਪਚਵੰਜਾ ਹੀ ਵਿਕਣਗੀਆਂ।
ਵਿਕਣੀਆਂ ਵੀਰੇ, ਗਾਰੰਟੀ ਵਾਲਾ ਕੰਮ ਨਹੀਂ ਕਰਦੇ ਕਿਉਂਕਿ ਸਾਹ ਵਾਲੀ ਚੀਜ਼ ਆ।
ਨਹੀਂ ਪਤਾ ਤਾਂ ਆਪਦਾ ਹੀ ਲੱਗਦਾ।
ਜੇ ਮੈਂ ਖੰਡ ਵੇਚਾਂ ਤੇ ਕੱਪੜਾ ਵੇਚਾਂ ਵੀਰੇ, ਗਾਰੰਟੀ ਦੇ ਦੂੰਗਾ।
ਜੀ।
ਇਹ ਚੀਜ਼ ਆ ਗਈ, ਇਸ ਕਰਕੇ ਮਾੜਾ ਮਾਲ ਵੀਰੇ ਲੈਂਦੇ ਨਹੀਂਗੇ, ਸੁਚੱਜਾ ਹੀ ਲੈਣਾਗਾ ਵੀ ਆਪਦੀ ਚੰਗੀ ਲੱਗੇ ਲੈ ਜਾਓ। ਜੋ ਦੇਖੋ ਹੁਣ ਬੈਠ ਜਿਵੇਂ ਤੁਰਦੀ ਆ, ਆ ਗਈ ਮਾਲ 'ਚ। ਲੈ ਵੀਰੇ ਪਲੂਣ ਵਾਲੇ ਹੁਣ ਲੱਗੀ ਆ ਗਰਾਊਂਡ 'ਚ।
ਅੱਛਾ।
ਤੁਸੀਂ ਬੈਠ ਲੈ, ਬੈਠਾ ਤੋਂ ਉੱਪਰ ਦੀ ਆ। ਲੈ ਖੀਰਾ ਬੱਚਾ ਵੀਰੇ ਇਹ, ਦੁੱਧ ਦੰਦੀਆਂ 'ਚ ਖੀਰਾ ਬੱਚਾ, ਦੇਖੋ ਲੇਵਾ।
ਅੱਛਾ, ਦੰਦੋ ਖੀਰੀ।
ਇਹ ਵੀਰੇ ਜੇ ਜਾਣੀ ਦੀ ਚਲੋ ਆਪਾਂ ਕਹਿੰਦੇ ਨਹੀਂ, ਇਹ ਜੇ ਕੁਛ ਕੋਬਰਿਆਂ ਕੋਲੇ ਜਾਵੜਿਆਂ ਦੀ ਵੀਰੇ, ਤਾਂ ਇਹਨੂੰ ਕੰਨੀ ਤੇ ਵੀਰੇ ਦੋ ਤਿੰਨ ਘੰਟੇ ਲਾ ਕੇ ਇਹਦਾ ਮੁੱਲ ਵੱਖਰਾ ਹੋਣਾ। ਨਹੀਂ ਜਿਹੜੇ ਘਰ ਦਾ ਸ਼ਿੰਗਾਰ ਬਣੂਗੀ, ਰੁਪਈਆ ਵੀ ਇਹਦੇ 'ਚ ਵੀ ਤਿੰਨ ਹਜ਼ਾਰ ਤੋਂ ਚਾਰ ਹਜ਼ਾਰ ਹੀ ਕਮਾਉਣਾ।
ਉਹ ਗੱਲ ਆ। ਅੱਛਾ।
ਬਸ ਦੇਣੀ ਉਹਨੂੰ ਆ ਜਿਹੜਾ ਬੰਦਾ ਪੁਰਾਣਾ ਮਿੱਤਰ ਜਾਂ ਫਾਰਮ ਪਾਉਣਾ ਹੋਵੇ।
ਜੀ।
ਬਸ ਯਾਰੀ ਦੋਸਤੀ ਅੱਗੇ ਵਧਾਉਣੀ ਆ। ਇਹ ਜਿਹੜਾ ਵੀਰ ਲੈ ਗਿਆ, ਪੰਦਰਾਂ ਦਿਨ ਜਦੋਂ ਚੋਲੀ, ਚਾਹੇ ਪੰਜਾਹ ਹਜ਼ਾਰ ਨਫੇ ਨਾਲ ਗਾਂ ਵੇਚ ਲੈ, ਘਰੇ ਲਿਆ।
ਵਿਕੂਗੀ।
ਇਸ ਤਰ੍ਹਾਂ ਦਾ ਬੱਚਾ ਵੀਰੇ ਇਹ। ਤੇ ਹਾਂ ਜਾਣੀ ਦੀ ਜਦੋਂ ਵੀਰੇ ਗੇਟੋਂ ਬਾਹਰ ਗਾਂ ਹੋ ਗਈ, ਲਾਂਭਾ ਇੱਕ ਪੈਸੇ ਦਾ ਨਹੀਂ ਲੈਣਾ। ਚੰਗੀ ਲੱਗਦੀ ਆ ਲੈ ਜਾਓ, ਨਹੀਂ ਚੰਗੀ ਲੱਗਦੀ ਨਾ ਲਿਜਾਓ। ਇਹ ਤੁਹਾਨੂੰ ਆਪਾਂ ਜਾਣੀ ਦੀ ਗੱਲ ਵੀਰੇ ਕਹੀ ਆ ਤੇ ਬਾਕੀ ਤੁਹਾਨੂੰ ਢਿੱਲੋਂ ਸਾਹਿਬ ਦੱਸਣਗੇ।
ਸੋ ਵੀਰੋ, ਬਾਹਠ ਅੱਠ ਸੌ ਸੱਤ ਤੇਰਾਂ ਨੌਂ ਸੌ ਚੌਂਤੀ ਵੀਰ ਦਾ ਕੰਟੈਕਟ ਨੰਬਰ ਆ। ਛੀਨੀਵਾਲ ਕਲਾਂ ਪਿੰਡ ਆ, ਬਰਨਾਲਾ ਜ਼ਿਲ੍ਹਾ। ਤਿੰਨ ਤਰੀਕ ਨੂੰ ਬਾਰ੍ਹਵੇਂ ਮਹੀਨੇ ਤੇ ਵਿਜ਼ਿਟ ਕਰੋ, ਆਪਦੀ ਮਨਪਸੰਦ ਦੀ ਗਾਂ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।